ਲਓ ਜੀ, ਤੁਹਾਨੂੰ ਸੁਣਾਉਂਦੇ ਹਾਂ ਭਾਰਤ ਦਾ ਪੂਰਾ ਇਤਿਹਾਸ ਤਰਤੀਬ ਦੇ ਵਿੱਚ, ਸੀਕੁਐਂਸ ਦੇ ਵਿੱਚ, ਔਰ ਵਿਸ਼ੇਸ਼ ਤੌਰ ਤੇ ਇਸ ਸੀਕੁਐਂਸ ਦੇ ਵਿੱਚ ਸਿੱਖਾਂ ਦੇ ਇਤਿਹਾਸ ਦਾ ਖਾਸ ਵਰਣਨ ਹੋਏਗਾ। ਮੇਰਾ ਮੰਨਣਾ ਹੈ ਕਿ ਸਿੱਖਾਂ ਦੇ ਇਤਿਹਾਸ ਤੋਂ ਬਿਨਾਂ ਭਾਰਤ ਦਾ ਇਤਿਹਾਸ ਜਿਹੜਾ ਹੈ ਅਧੂਰਾ ਹੈ, ਬਲਕਿ ਇੱਥੇ ਤੱਕ ਮੈਂ ਮੰਨਦਾ ਹਾਂ ਕਿ ਸਿੱਖਾਂ ਤੋਂ ਬਿਨਾਂ ਭਾਰਤ ਵਰਸ਼ ਅਧੂਰਾ ਹੈ। ਤਾਂ ਭਾਰਤ ਦਾ ਇਤਿਹਾਸ ਪੂਰੀ ਸੀਕੁਐਂਸ ਦੇ ਵਿੱਚ ਤਰਤੀਬਵੱਧ ਤਰੀਕੇ ਨਾਲ ਸੁਣਿਓ, ਅਖੀਰ ਤੱਕ ਪੂਰਾ ਵੀਡੀਓ ਦੇਖਿਓ, ਜੇ ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਕਾਵਿ ਰੂਪ ਦੇ ਵਿੱਚ ਮੈਂ ਲਿਖਿਆ ਹੈ ਸਿੱਖ ਇਤਿਹਾਸ ਨੂੰ ਵਿਸ਼ੇਸ਼ ਤੌਰ ਤੇ ਧਿਆਨ ਵਿੱਚ ਰੱਖਦੇ ਹੋਏ ਭਾਰਤ ਦਾ ਇਤਿਹਾਸ ਸਿੰਧੂ ਘਾਟੀ ਦੀ ਸਭਿਅਤਾ ਤੋਂ ਲੈ ਕੇ ਅੱਜ ਤੱਕ ਦੇ ਸੰਦਰਭ ਦੇ ਵਿੱਚ ਗੱਲ ਹੋਏਗੀ ਇਸ ਵੀਡੀਓ ਦੇ ਵਿੱਚ। ਬਣੇ ਰਹੋ ਅਖੀਰ ਤੱਕ। ਆਜੋ ਬਹਿ ਜਾਓ ਮੇਰੇ ਕੋਲ, ਇਤਿਹਾਸ ਦੇ ਪੰਨੇ ਰਿਹਾ ਫਰੋਲ। ਦੇਸ਼ ਦਾ ਇਤਿਹਾਸ ਸੁਣਾਵਾਂਗਾ, ਤੁਹਾਡੇ ਕੰਨੀ ਪਾਵਾਂਗਾ, ਤਰਤੀਬ ਵਿੱਚ ਸੁਣਾਵਾਂਗਾ। ਸਿੰਧੂ ਘਾਟੀ ਦੀ ਸਭਿਅਤਾ ਨਿਰਾਲੀ ਸੀ, ਚਾਰੇ ਪਾਸੇ ਹਰਿਆਲੀ ਸੀ। ਉਦੋਂ ਵੱਡੇ ਵੱਡੇ ਗੋਦਾਮ ਸਨ, ਇਸ਼ਨਾਨ ਲਈ ਹਮਾਮ ਸਨ, ਸ਼ਹਿਰ ਨਦੀਆਂ ਦੇ ਕੰਢੇ ਵਸਦੇ ਸਨ, ਇਹੋ ਵਿਦਵਾਨ ਦੱਸਦੇ ਹਨ। ਜਦੋਂ ਵੈਦਿਕ ਸਭਿਅਤਾ ਆਈ ਸੀ ਤਾਂ ਚੰਗੀ ਬੜੀ ਲੁਕਾਈ ਸੀ, ਨਾ ਮੰਦਰ ਨਾ ਪੁਜਾਰੀ ਸੀ, ਨਾ ਧਰਮ ਦੇ ਨਾਂ ਖੁਆਰੀ ਸੀ। ਔਰਤ ਦਾ ਰੁਤਬਾ ਉੱਚਾ ਸੀ, ਸਭ ਕੁਝ ਸੱਚਾ ਸੁੱਚਾ ਸੀ। ਹਰ ਗੱਲ ਦੇ ਵਿੱਚ ਇੱਕ ਤਰਕ ਸੀ, ਨਾ ਜਾਤ ਪਾਤ ਦਾ ਫਰਕ ਸੀ। ਛੋਟੇ ਮੋਟੇ ਧੰਦੇ ਸਨ, ਪਰ ਸੱਚੇ ਸੁੱਚੇ ਬੰਦੇ ਸਨ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਅਸਾਂ ਰੱਬ ਲਈ ਘਰ ਬਣਾ ਦਿੱਤਾ, ਕਣ ਕਣ ਵਿੱਚ ਵਸਦੇ ਰਸਦੇ ਨੂੰ ਜਾਂ ਮੰਦਰਾਂ ਵਿੱਚ ਟਿਕਾ ਦਿੱਤਾ। ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਬਣਾ ਦਿੱਤਾ। ਇੱਕ ਨਵੀਂ ਤੰਦ ਪਰੋ ਕੇ ਔਰਤ ਦੇ ਹੱਕ ਨੂੰ ਖੋਹ ਕੇ ਉਸ ਨੂੰ ਰੱਖਿਆ ਪਰਦੇ ਵਿੱਚ, ਚਾਰ ਦੀਵਾਰੀ ਅਤੇ ਘਰ ਦੇ ਵਿੱਚ। ਪਖੰਡ ਹੋਇਆ ਬਲਵਾਨ ਫਿਰ, ਜਦੋਂ ਬੰਦਾ ਬਣਿਆ ਭਗਵਾਨ ਫਿਰ। ਗਿਆਨ ਮਹਾਵੀਰ ਨੇ ਵੰਡਿਆ ਸੀ, ਸਭ ਉਲਟਾ ਪੁਲਟਾ ਭੰਡਿਆ ਸੀ। ਬੁੱਧ ਨੇ ਗਿਆ ਦੀ ਧਰਤ ਉੱਤੇ ਜੋ ਮਿੱਟੀ ਜੰਮੀ ਪਰਤ ਉੱਤੇ, ਉਸ ਨੂੰ ਸਾਫ਼ ਕਰ ਦਿੱਤਾ, ਇੱਕ ਨਵਾਂ ਫਲਸਫਾ ਭਰ ਦਿੱਤਾ। ਲੈ ਕੇ ਬੁੱਧ ਦਾ ਫਰਮਾਨ ਰਾਜਾ ਅਸ਼ੋਕ ਬਣਿਆ ਮਹਾਨ। ਲੈ ਕੇ ਬੁੱਧ ਦਾ ਫਰਮਾਨ ਰਾਜਾ ਅਸ਼ੋਕ ਬਣਿਆ ਮਹਾਨ। ਸਿਕੰਦਰ ਭਾਰਤ ਆਇਆ ਸੀ, ਛੇ ਗਜ਼ ਦੀ ਭੂਮੀ ਦੇ ਬਦਲੇ ਉਹਨੇ ਕੁੱਲ ਜਹਾਨ ਗਾਹਿਆ ਸੀ। ਨਾਗਅਰਜੁਨ, ਚਰਕ ਤੇ ਅਸ਼ਵਘੋਸ਼ ਰਾਜਾ ਕਨਿਸ਼ਕ ਦੇ ਵਿਦਵਾਨ ਸਨ ਤੇ ਬੋਧੀ ਬੜੇ ਮਹਾਨ ਸਨ। ਗੁਪਤਾਂ ਦਾ ਸਮਾਂ ਨਿਰਾਲਾ ਜੀ, ਮੈਂ ਦੇਂਦਾ ਪਿਆ ਹਵਾਲਾ ਜੀ। ਕਾਲੀਦਾਸ ਤੇ ਆਰਿਆ ਭੱਟ ਜਿਹੇ ਵਿਦਵਾਨਾਂ ਦਾ ਬੋਲਬਾਲਾ ਸੀ।
ਉਦੋਂ ਦਸ਼ਮਲਵ ਪ੍ਰਣਾਲੀ ਆਈ ਸੀ, ਗਣਿਤ ਦੀ ਨਵੀਂ ਵਿਧ ਸਿਖਾਈ ਸੀ। ਹਰਸ਼ਵਰਧਨ ਖੁਦ ਗਿਆਨੀ ਸੀ, ਉਹਨੂੰ ਯਾਦ ਗ੍ਰੰਥ ਜ਼ੁਬਾਨੀ ਸੀ। ਬਾਣ ਭੱਟ ਇੱਕ ਲਿਖਾਰੀ ਸੀ, ਉਹਦੀ ਹਰ ਲਿਖਤ ਪਿਆਰੀ ਸੀ। ਹਿਊਨ ਸਾਂਗ ਭਾਰਤ ਆਇਆ ਸੀ, ਉਹ ਮੱਠਾਂ ਦੇ ਵਿੱਚ ਰਹਿੰਦਾ ਸੀ, ਉੱਥੇ ਹੀ ਲਿਖਦਾ ਰਹਿੰਦਾ ਸੀ, ਭਾਰਤ ਦੀ ਗਾਥਾ ਗਾਉਂਦਾ ਸੀ ਤੇ ਚੀਨ ਜਾ ਕੇ ਸੁਣਾਉਂਦਾ ਸੀ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਇੱਕ ਬਾਤ ਮੈਂ ਕੌੜੀ ਪਾਉਣ ਲੱਗਾ, ਜ਼ਰਾ ਗੌਰ ਨਾਲ ਸੁਣਿਓ ਸੁਣਾਉਣ ਲੱਗਾ। ਇੱਕ ਬਾਤ ਮੈਂ ਕੌੜੀ ਪਾਉਣ ਲੱਗਾ, ਜ਼ਰਾ ਗੌਰ ਨਾਲ ਸੁਣਿਓ ਸੁਣਾਉਣ ਲੱਗਾ। ਰਾਜਪੂਤ ਆਪਸ ਵਿੱਚ ਲੜਨ ਲੱਗੇ, ਤਾਈਓ ਤਖਤ ਉਹਨਾਂ ਦੇ ਝੜਨ ਲੱਗੇ। ਗਜ਼ਨੀ ਨੇ ਹਮਲੇ ਸ਼ੁਰੂ ਕੀਤੇ, ਰਾਜਪੂਤਾਂ ਦੇ ਫਿਰ ਦਿਨ ਬੀਤੇ। ਸਤਾਰਾਂ ਵਾਰ ਭਾਰਤ ਨੂੰ ਲੁੱਟਿਆ ਸੀ, ਹਰ ਇੱਟ ਨੂੰ ਉਸਨੇ ਪੁੱਟਿਆ ਸੀ, ਸੋਮਨਾਥ ਦਾ ਮੰਦਰ ਲੁੱਟਿਆ ਸੀ। ਫਿਰ ਯੁੱਧ ਹੋਇਆ ਤਰਾਇਣ ਦਾ, ਪ੍ਰਿਥਵੀ ਰਾਜ ਧੋਖੇ ਨਾਲ ਹਾਰ ਗਿਆ ਤੇ ਗੌਰੀ ਬਾਜ਼ੀ ਮਾਰ ਗਿਆ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਦਿੱਲੀ ਸਲਤਨਤ ਦੇ ਵੰਸ਼ ਪੰਜ ਤਿਆਰ ਹੋਏ, ਗੁਲਾਮ, ਖਲਜੀ, ਤੁਗਲਕ, ਸੈਯਦ, ਲੋਧੀ ਵਾਰੋ ਵਾਰ ਹੋਏ। ਜੋ ਦਿੱਲੀ ਦੇ ਤਖਤ ਤੇ ਬੈਠੀ ਸੀ ਰਜ਼ੀਆ ਪਹਿਲੀ ਸੁਲਤਾਨਾ ਹੋਈ ਸੀ ਤੇ ਬਣ ਕੇ ਥੰਮ ਖਲੋਈ ਸੀ। ਇੱਥੇ ਪਦਮਾਵਤੀ ਦਾ ਜ਼ਿਕਰ ਵੀ ਜ਼ਰੂਰੀ, ਜਿਸ ਨੇ ਨਾ ਮੰਨੀ ਹਜ਼ੂਰੀ, ਅਲਾਉਦੀਨ ਨਾ ਉਸ ਨੂੰ ਪਾ ਸਕਿਆ, ਕਰ ਕਰ ਹਮਲੇ ਸੀ ਥੱਕਿਆ। ਕੁੱਲ ਭਾਰਤ ਗਾਥਾ ਸੁਣਾਉਂਦਾ ਏ, ਪਦਮਨੀ ਦੇ ਸੋਹਲੇ ਗਾਉਂਦਾ ਏ। ਦਿੱਲੀ ਸਲਤਨਤ ਦੇ ਪੰਜ ਵੰਸ਼ ਹੋਏ ਐ। ਤਿੰਨ ਸੌ ਵੀਹ ਸਾਲ ਦਿੱਲੀ ਸਲਤਨਤ ਨੇ ਭਾਰਤ ਉੱਤੇ ਰਾਜ ਕੀਤਾ ਹੈ ਔਰ ਪੰਜ ਵੰਸ਼ ਹੋਏ ਹੈ: ਗੁਲਾਮ ਵੰਸ਼, ਖਲਜੀ ਵੰਸ਼, ਤੁਗਲਕ ਵੰਸ਼, ਸੈਯਦ ਵੰਸ਼ ਤੇ ਲੋਧੀ ਵੰਸ਼। ਔਰ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਦਿੱਲੀ ਸਲਤਨਤ ਦਾ ਪਹਿਲਾ ਸ਼ਾਸਕ ਜਿਹੜਾ ਹੈ ਕੁਤਬੁੱਦੀਨ ਐਬਕ ਹੈ ਅਤੇ ਲਾਸਟ ਜਿਹੜਾ ਸ਼ਾਸਕ ਹੈ ਉਹ ਇਬਰਾਹਿਮ ਲੋਧੀ ਹੈ, ਜਿਹੜਾ ਪਾਣੀਪਤ ਦੇ ਪਹਿਲੇ ਯੁੱਧ ਦੇ ਵਿੱਚ ਪੰਦਰਾਂ ਸੌ ਛੱਬੀ ਦੇ ਵਿੱਚ ਜਿਹੜਾ ਹੈ ਉਹ ਹਾਰ ਗਿਆ ਮੁਗਲਾਂ ਦੇ ਹੱਥੋਂ। ਜ਼ਹੀਰੁੱਦੀਨ ਮੁਹੰਮਦ ਬਾਬਰ ਨੇ ਉਸ ਨੂੰ ਹਰਾਇਆ ਤੇ ਪੰਦਰਾਂ ਸੌ ਛੱਬੀ ਤੋਂ ਲੈ ਕੇ ਫਿਰ ਅੱਗੇ ਤੱਕ ਅਠਾਰਾਂ ਸੌ ਸਤਵੰਜਾ ਤੱਕ ਮੁਗਲ ਕਾਲ ਚੱਲੇਗਾ। ਕਹਾਣੀ ਬੜੀ ਇੰਟਰਸਟਿੰਗ ਹੈ। ਦੇਖੋ, ਇਹ ਜਿਹੜਾ ਇਤਿਹਾਸ ਹੈ ਨਾ ਜੀ, ਇਸ ਨੂੰ ਸਾਡੇ ਐਜੂਕੇਸ਼ਨ ਸਿਸਟਮ ਨੇ ਨੀਰਸ ਬਣਾ ਕੇ ਰੱਖਿਆ ਹੋਇਆ ਹੈ। ਜਦੋਂ ਤੱਕ ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਤੇ ਲੋਕਾਂ ਨੂੰ, ਆਮ ਲੋਕਾਂ ਨੂੰ ਇਸ ਨੂੰ ਸੀਕੁਐਂਸ ਦੇ ਵਿੱਚ ਨਹੀਂ ਪਤਾ ਕਿ ਕਿਹੜਾ ਸ਼ਾਸਕ ਪਹਿਲਾਂ ਹੋਇਆ, ਕਿਹੜਾ ਸ਼ਾਸਕ ਬਾਅਦ ਚ ਹੋਇਆ, ਕਿਆ ਤਰਤੀਬ ਹੈ, ਉਦੋਂ ਤੱਕ ਇਤਿਹਾਸ ਜਿਹੜਾ ਹੈ ਰੋਚਕ ਨਹੀਂ ਹੋ ਸਕਦਾ। ਮੈਂ ਆਪਣੇ ਕਾਵ ਰੂਪ ਦੇ ਇਸ ਯਤਨ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਸਾਰੀਆਂ ਚੀਜ਼ਾਂ ਨੂੰ ਤਰਤੀਬ ਦੇ ਵਿੱਚ ਲਿਆਇਆ ਜਾਵੇ। ਬੜਾ ਵੱਡਾ ਇਤਿਹਾਸ ਹੈ, ਕੁਝ ਪੱਖ ਰਹਿ ਵੀ ਜਾਣਗੇ, ਮਾਫ ਕਰਨਾ, ਤੁਸੀਂ ਕਮੈਂਟ ਕਰਕੇ ਮੈਨੂੰ ਕਰੈਕਟ ਕਰ ਸਕਦੇ ਹੋ। ਅਗਲੇ ਵੀਡੀਓ ਦੇ ਵਿੱਚ ਉਸ ਨੂੰ ਹੋਰ ਅਸੀਂ ਅਪਡੇਟ ਕਰਕੇ ਚੜਾ ਸਕਦੇ ਹਾਂ। ਤਾਂ ਗੱਲ ਇਹ ਹੈ ਕਿ ਦਿੱਲੀ ਸਲਤਨਤ ਦੇ ਪੰਜ ਵੰਸ਼: ਗੁਲਾਮ ਵੰਸ਼, ਖਲਜੀ ਵੰਸ਼, ਤੁਗਲਕ ਵੰਸ਼, ਸੈਯਦ ਵੰਸ਼ ਤੇ ਲੋਧੀ ਵੰਸ਼। ਗੁਲਾਮ ਵੰਸ਼ ਦੇ ਸ਼ਾਸਕ ਖਾਸ ਖਾਸ ਸ਼ਾਸਕ ਹੈ ਕੁਤਬੁੱਦੀਨ ਐਬਕ, ਅਲਤਤਮਸ਼, ਰਜ਼ੀਆ ਸੁਲਤਾਨਾ, ਬਲਬਨ।
ਔਰ ਉਸ ਤੋਂ ਬਾਅਦ ਖਲਜੀ ਵੰਸ਼ ਦੇ ਸ਼ਾਸਕ ਜਲਾਲੁਦੀਨ ਫਿਰੋਜ਼ ਸ਼ਾਹ ਖਲਜੀ, ਅਲਾਉਦੀਨ ਖਲਜੀ। ਫਿਰ ਆਂਦਾ ਤੁਗਲਕ ਵੰਸ਼, ਗਿਆਸੁਦੀਨ ਤੁਗਲਕ ਇਸ ਦੇ ਸੰਸਥਾਪਕ, ਗਿਆਸੁਦੀਨ ਤੁਗਲਕ, ਮੁਹੰਮਦ ਬਿਨ ਤੁਗਲਕ ਤੇ ਫਿਰੋਜ਼ ਸ਼ਾਹ ਤੁਗਲਕ, ਸੈਯਦ ਭਰਾ ਫਿਰ ਆਂਦੇ ਨੇ। ਸੈਯਦ ਭਰਾਵਾਂ ਤੋਂ ਬਾਅਦ ਲੋਧੀ ਵੰਸ਼ ਹੈ, ਬਹਿਲੋਲ ਲੋਧੀ, ਸਿਕੰਦਰ ਲੋਧੀ, ਇਬਰਾਹਿਮ ਲੋਧੀ। ਤੇ ਪੰਦਰਾਂ ਸੌ ਛੱਬੀ ਦੇ ਵਿੱਚ ਇਬਰਾਹਿਮ ਲੋਧੀ ਦਾ ਅੰਤ ਹੁੰਦਾ ਹੈ ਤੇ ਨਾਲ ਹੀ ਦਿੱਲੀ ਸਲਤਨਤ ਦਾ ਅੰਤ ਹੋ ਜਾਂਦਾ ਹੈ। ਦੇਖੋ ਕਿੰਨੀ ਇੰਟਰਸਟਿੰਗ ਹੈ, ਬਾਰਾਂ ਸੌ ਛੇ ਤੋਂ ਲੈ ਕੇ ਪੰਦਰਾਂ ਸੌ ਛੱਬੀ ਤੱਕ ਦਿੱਲੀ ਸਲਤਨਤ। ਔਰ ਇਸ ਦੇ ਵਿੱਚ ਖਾਸ ਖਾਸ ਜਿਹੜੀਆਂ ਚੀਜ਼ਾਂ ਹੈਗੀਆਂ ਕਿ ਕੁਤਬੁਦੀਨ ਐਬਕ ਇੱਕ ਗੁਲਾਮ ਸੀਗਾ ਔਰ ਗੁਲਾਮ ਭਾਰਤ ਦਾ ਸ਼ਾਸਕ ਬਣਿਆ, ਐਦਾਂ ਵੀ ਹੋ ਜਾਂਦਾ ਜੀ। ਦੇਖੋ, ਕੁਤਬੁਦੀਨ ਐਬਕ ਗੁਲਾਮ ਸੀਗਾ, ਇੱਕ ਅਸਤਬਲ ਦੇ ਵਿੱਚ ਜਿਹੜਾ ਹੈ ਘੋੜਿਆਂ ਦੀ ਲਿੱਦ ਚੱਕਦਾ ਸੀਗਾ ਔਰ ਗੌਰੀ ਉਸ ਦੇ ਜਿਹੜਾ ਹੈ ਯੁੱਧ ਕਲਾ ਤੋਂ ਪ੍ਰਭਾਵਿਤ ਹੋਇਆ ਔਰ ਉਸਨੇ ਉਸ ਨੂੰ ਮੇਨ ਆਰਮੀ ਦੇ ਵਿੱਚ ਰਿਕਰੂਟ ਕਰ ਲਿਆ ਅਤੇ ਫਿਰ ਉਹ ਭਾਰਤ ਦਾ ਰਾਜਾ ਬਣਿਆ। ਫਿਰ ਇਸ ਦੇ ਵਿੱਚ ਰਜ਼ੀਆ ਸੁਲਤਾਨ ਦੀ ਗੱਲ ਆਉਂਦੀ ਹੈ, ਪਹਿਲੀ ਮਹਿਲਾ ਜਿਹੜੀ ਦਿੱਲੀ ਦੇ ਤਖਤ ਤੇ ਬੈਠੀ ਹੈ। ਔਰ ਇਸ ਤੋਂ ਬਾਅਦ ਦੇਖੋ, ਮਹਿਲਾਵਾਂ ਦਾ ਜਿਹੜਾ ਹੈ ਭਾਰਤ ਦੇ ਇਤਿਹਾਸ ਦੇ ਵਿੱਚ ਬੜਾ ਵੱਡਾ ਨਾਮ ਹੈ ਔਰ ਪਦਮਾਵਤ ਦਾ ਬੜਾ ਵੱਡਾ ਨਾਮ ਹੈ। ਅਲਾਉਦੀਨ ਖਿਲਜੀ ਨੇ ਪੂਰੀ ਕੋਸ਼ਿਸ਼ ਕੀਤੀ ਪਦਮਾਵਤ ਨੂੰ ਪਾਉਣ ਦੀ, ਲੇਕਿਨ ਪਦਮਾਵਤ ਨੇ ਜਿਹੜਾ ਹੈ ਆਪਣੀ ਬਹਾਦਰੀ ਅਤੇ ਜਜ਼ਬੇ ਨੂੰ ਦਿਖਾਇਆ। ਭਾਰਤ ਦੇ ਇਤਿਹਾਸ ਵਿੱਚ ਪਦਮਾਵਤ ਦਾ ਨਾਮ ਜਿਹੜਾ ਹੈ ਬੜਾ ਗੌਰਵਮਈ ਤਰੀਕੇ ਨਾਲ ਲਿਆ ਜਾਂਦਾ ਹੈ। ਪਦਮਾਵਤ ਵੀ ਕਹਿ ਦਿੰਦੇ, ਕਈ ਲੋਕ ਇਸ ਨੂੰ ਪਦਮਾਵਤੀ ਵੀ ਕਹਿ ਦਿੰਦੇ ਕਹਿ ਦਿੰਦੇ ਨੇ। ਤੇ ਇਹ ਭਾਰਤ ਦੇ ਇਤਿਹਾਸ ਦੀ ਗਾਥਾ ਹੈ। ਔਰ ਇਸ ਦੇ ਵਿੱਚ ਜੇਕਰ ਅਸੀਂ ਪੜ੍ਹਿਆ ਲਿਖਿਆ ਮੂਰਖ ਇੱਕ ਸ਼ਾਸਕ ਵੀ ਹੋਇਆ ਜਿਸ ਨੂੰ ਮੁਹੰਮਦ ਬਿਨ ਤੁਗਲਕ ਕਹਿੰਦੇ ਆ। ਤੇਰਾਂ ਸੌ ਸਤਾਈ ਈਸਵੀ ਦੇ ਵਿੱਚ ਉਸਨੇ ਦਿੱਲੀ ਤੋਂ ਦੇਵਗਿਰੀ ਰਾਜਧਾਨੀ ਦਾ ਪਰਿਵਰਤਨ ਕੀਤਾ ਔਰ ਉਹ ਉਸ ਦੀ ਸਭ ਤੋਂ ਵੱਡੀ ਮੂਰਖਤਾ ਸੀਗੀ। ਅੱਜ ਦੇ ਸਮੇਂ ਦੇ ਵਿੱਚ ਵੀ ਸ਼ਾਸਕ ਮੂਰਖਤਾਵਾਂ ਕਰਦੇ ਆ, ਪਰ ਵਿਚਾਰਾ ਮੁਹੰਮਦ ਬਿਨ ਤੁਗਲਕ ਬਦਨਾਮ ਹੋ ਗਿਆ। ਕਰਿਓ ਇਸ ਗੱਲ ਦੇ ਉੱਤੇ ਵੀ ਕਮੈਂਟ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਸ਼ਾਸਕ ਜਿਹੜੇ ਹੈ ਉਹ ਮੁਹੰਮਦ ਬਿਨ ਤੁਗਲਕ ਤੋਂ ਕਿਤੇ ਘੱਟ ਨਹੀਂ ਹੈ। ਅਣਗਿਣਤ ਮੂਰਖਤਾਵਾਂ ਸਾਡੇ ਭਾਰਤ ਵਰਸ਼ ਦੇ ਵਿੱਚ ਜਿਹੜੇ ਸ਼ਾਸਕ ਵਰਗ ਦੇ ਲੋਕ ਹੈ, ਪੋਲੀਟੀਸ਼ੀਅਨਸ ਹੈ, ਕਿਸ ਤਰ੍ਹਾਂ ਸਾਡੇ ਦੇਸ਼ ਦਾ ਘਾਣ ਕਰ ਰਹੇ ਹੈ, ਜਨਤਾ ਦਾ ਨੁਕਸਾਨ ਕਰ ਰਹੇ ਹੈ, ਦੇਸ਼ ਦਾ ਨੁਕਸਾਨ ਕਰ ਰਹੇ ਹੈ, ਤੁਸੀਂ ਦੇਖ ਸਕਦੇ ਹੈ। ਮੈਂ ਇੱਥੇ ਇਹ ਨਹੀਂ ਕਹਾਂਗਾ ਕਿ ਸਾਰੇ ਲੀਡਰਸ, ਲੇਕਿਨ ਬਹੁਤ ਗਿਣਤੀ ਲੀਡਰਸ ਜਿਹੜੇ ਹੈ ਭਾਰਤ ਦੇ ਉਹ ਕਰਪਟ ਹੋ ਚੁੱਕੇ ਹੈ। ਇਸ ਗੱਲ ਦੇ ਉੱਤੇ ਕਰਿਓ ਜਰੂਰ ਕਮੈਂਟ ਕਿ ਕਿਸ ਤਰੀਕੇ ਨਾਲ ਗਿਰਗਿਟ ਦੇ ਵਾਂਗ ਇਹ ਰੰਗ ਬਦਲਦੇ ਆ, ਢੰਗ ਬਦਲਦੇ ਆ ਤੇ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਵਿੱਚ ਮਾਹਰ ਹੋਏ ਆ, ਪਰ ਬਦਨਾਮ ਵਿਚਾਰਾ ਮੁਹੰਮਦ ਬਿਨ ਤੁਗਲਕ ਹੋ ਗਿਆ। ਹਾਂ, ਉਸ ਦੀਆਂ ਮੂਰਖਤਾਵਾਂ ਦੀ ਜੇਕਰ ਲਿਸਟ ਦੀ ਗੱਲ ਕਰੀਏ ਤਾਂ ਵੱਖਰੇ ਤੌਰ ਤੇ ਇੱਕ ਅਲੱਗ ਵੀਡੀਓ ਬਣਾਵਾਂਗੇ। ਔਰ ਇਸ ਤੋਂ ਬਾਅਦ ਜਿਹੜਾ ਹੈ ਦਿੱਲੀ ਸਲਤਨਤ ਦਾ ਅੰਤ ਹੁੰਦਾ ਹੈ, ਇਬਰਾਹਿਮ ਲੋਧੀ ਜਿਹੜਾ ਹੈ ਪੰਦਰਾਂ ਸੌ ਛੱਬੀ ਦੇ ਵਿੱਚ ਬਾਬਰ ਦੇ ਹੱਥੋਂ ਹਾਰਦਾ ਹੈ। ਪਾਣੀਪਤ ਦੇ ਪਹਿਲੇ ਯੁੱਧ ਵਿੱਚ ਬਾਬਰ ਲੋਧੀਆਂ ਨੂੰ ਹਰਾਇਆ ਸੀ, ਮੁਗਲਾਂ ਦਾ ਤਖਤ ਸਜਾਇਆ ਸੀ, ਨਾਨਕ ਨੇ ਜੁਗ ਪਲਟਾਇਆ ਸੀ, ਜੱਗ ਸਿੱਧੇ ਰਸਤੇ ਪਾਇਆ ਸੀ। ਇੱਕ ਗੱਲ ਕਰਦੀ ਹੈਰਾਨ ਸੀ, ਅਕਬਰ ਨਾ ਕੋਈ ਵਿਦਵਾਨ ਸੀ, ਪਰ ਕਹਿਲਾਇਆ ਬੜਾ ਮਹਾਨ ਸੀ, ਬਣਿਆ ਭਾਰਤ ਦੀ ਸ਼ਾਨ ਸੀ। ਪਰ ਸਲੀਮ ਉਸੇ ਦੇ ਪੁੱਤਰ ਦਾ ਨਾਂ ਸੀ, ਕੱਟੜਤਾ ਦਾ ਪੀਤਾ ਉਸਨੇ ਜਾਮ ਸੀ। ਗੁਰੂ ਅਰਜਨ ਉਦੋਂ ਸ਼ਹੀਦ ਹੋਏ, ਲੋਕ ਉਹਨਾਂ ਦੇ ਮੁਰੀਦ ਹੋਏ।
ਸ਼ਾਹਜਹਾਂ ਨੇ ਮੁਹੱਬਤ ਨੂੰ ਖੂਬ ਸਜਾਇਆ, ਸੰਗਮਰਮਰ ਦਾ ਤਾਜ ਬਣਾਇਆ, ਜਾਮਾ ਮਸਜਿਦ ਲਾਲ ਕਿਲਾ ਦਿੱਲੀ ਵਿੱਚ ਬਣਵਾਏ ਸਨ, ਇੱਟਾਂ ਪੱਥਰ ਜੋੜ ਜੋੜ ਕੇ ਭਵਨ ਬੜੇ ਸਜਾਏ ਸਨ। ਔਰੰਗਜ਼ੇਬ ਬੜਾ ਹੀ ਕੱਟੜ ਸੀ, ਹਰ ਹਿੰਦੂ ਉਦੋਂ ਫੱਟੜ ਸੀ, ਸਵਾ ਮਣ ਜਨੇਊ ਲਾਉਂਦਾ ਸੀ, ਫੇਰ ਉਹ ਰੋਟੀ ਖਾਂਦਾ ਸੀ। ਗੁਰੂ ਤੇਗ ਬਹਾਦਰ ਨੇ ਵੰਗਾਰਿਆ, ਇੱਕ ਨਵਾਂ ਇਤਿਹਾਸ ਸ਼ਿੰਗਾਰਿਆ। ਗੁਰੂ ਗੋਬਿੰਦ ਸਿੰਘ ਨੇ ਪਿਤਾ ਨੂੰ ਰਾਏ ਦਿੱਤੀ, ਕੁੱਲ ਹਿੰਦ ਨੂੰ ਤੁਸਾਂ ਬਚਾਓ ਜੀ, ਇਸ ਜ਼ਾਲਮ ਨੂੰ ਭਜਾਓ ਜੀ। ਗੁਰੂ ਗੋਬਿੰਦ ਸਿੰਘ ਨੇ ਫੌਜ ਸਾਜ ਦਿੱਤੀ, ਮੁਗਲਾਂ ਨੂੰ ਫਿਰ ਭਾਂਜ ਦਿੱਤੀ। ਸ਼ਿਵਾਜੀ ਮਰਹੱਟੇ ਸਨ, ਮੁਗਲਾਂ ਦੇ ਦੰਦ ਕੀਤੇ ਖੱਟੇ ਸਨ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਜਿਹੜਾ ਸਿੱਖਾਂ ਦਾ ਇਤਿਹਾਸ ਹੈ ਨਾ ਜੀ, ਉਹ ਬੜਾ ਗੌਰਵਮਈ ਇਤਿਹਾਸ ਹੈ। ਮੈਂ ਕਹਿੰਦਾ ਕਿ ਭਾਰਤ ਦੇ ਇਤਿਹਾਸ ਦਾ ਆਧਾਰ ਹੈ ਸਿੱਖ ਇਤਿਹਾਸ। ਬਿਲਕੁਲ ਇੱਕ ਬਹੁਤ ਵੱਡਾ ਕ੍ਰਾਂਤੀਕਾਰੀ ਪਰਿਵਰਤਨ ਜਿਹੜਾ ਹੈ ਉਹ ਭਾਰਤ ਦੇ ਵਿੱਚ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਆਇਆ। ਜੇ ਸਿੱਖ ਇਤਿਹਾਸ ਨੂੰ ਮਨਫੀ ਕਰ ਦਈਏ ਨਾ, ਤਾਂ ਭਾਰਤ ਦਾ ਇਤਿਹਾਸ ਅਧੂਰਾ ਹੈ ਤੇ ਭਾਰਤ ਦੇ ਵਿੱਚ ਕੁਝ ਹੋਰ ਹੀ ਹੋਣਾ ਸੀ, ਭਾਰਤ ਦਾ ਸਿਸਟਮ ਹੀ ਕੁਝ ਹੋਰ ਹੋਣਾ ਸੀਗਾ। ਤਾਂ ਸਿੱਖਾਂ ਦੇ ਇਤਿਹਾਸ ਦਾ ਵਿਸ਼ੇਸ਼ ਤੌਰ ਤੇ ਵਰਣਨ ਕਰਨ ਜਾ ਰਹੇ ਹਾਂ, ਅਖੀਰ ਤੱਕ ਸੁਣਿਓ ਤੇ ਇਸ ਗੌਰਵਮਈ ਇਤਿਹਾਸ ਨੂੰ ਸ਼ੇਅਰ ਕਰਨਾ, ਦੁਨੀਆ ਤੱਕ ਪਹੁੰਚਾਉਣਾ, ਬੱਚਿਆਂ ਤੱਕ ਪਹੁੰਚਾਉਣਾ, ਅਗਲੀ ਜਨਰੇਸ਼ਨ ਤੱਕ ਪਹੁੰਚਾਉਣਾ ਸਾਡਾ ਸਭ ਦਾ ਕਰਤੱਵ ਹੈ, ਸਾਡਾ ਸਭ ਦਾ ਜਿਹੜਾ ਹੈ ਉਹ ਉਦੇਸ਼ ਹੋਣਾ ਚਾਹੀਦਾ ਹੈ। ਮੈਂ ਇੱਥੇ ਇੱਕ ਗੱਲ ਕਹਾਂਗਾ ਕਿ ਸਿੱਖਾਂ ਦਾ ਇਤਿਹਾਸ ਦੇਖੋ, ਇਹ ਗੱਲ ਨਹੀਂ ਹੈ ਕਿ ਇਹ ਸਿੱਖਾਂ ਦਾ ਇਤਿਹਾਸ ਹੈ, ਇਹ ਸਾਡਾ ਭਾਰਤ ਦਾ ਇਤਿਹਾਸ ਹੈ। ਹਰ ਹਿੰਦੂ ਨੂੰ, ਹਰ ਮੁਸਲਮਾਨ ਨੂੰ, ਹਰ ਸਿੱਖ ਨੂੰ, ਹਰ ਈਸਾਈ ਨੂੰ, ਇੱਥੇ ਧਰਮ ਦੀ ਗੱਲ ਨਹੀਂ ਹੈ, ਸਭ ਨੂੰ ਇਸ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ। ਔਰ ਸਿੱਖ ਇਤਿਹਾਸ ਦੇ ਜਿਹੜੇ ਸਿਧਾਂਤ ਹੈ ਉਹਨਾਂ ਦੇ ਉੱਤੇ ਅਮਲ ਕਰਨਾ ਹਰ ਇੱਕ ਦਾ ਫਰਜ਼ ਬਣਦਾ ਹੈ। ਮੈਂ ਹਿੰਦੂ ਪਰਿਵਾਰ ਨਾਲ ਸੰਬੰਧਿਤ ਹਾਂ। ਮੈਨੂੰ ਇਹ ਗੱਲ ਯਾਦ ਹੈ ਕਿ ਸਾਡੀ ਦਾਦੀ ਮਾਤਾ ਰਾਮ ਪਿਆਰੀ ਸਾਨੂੰ ਬਚਪਨ ਦੇ ਵਿੱਚ ਹੀ ਸਾਰੇ ਭੈਣ ਭਰਾਵਾਂ ਨੂੰ ਸਿੱਖ ਇਤਿਹਾਸ ਸੁਣਾਉਂਦੇ ਸੀ। ਇਹ ਸਿਸਟਮ ਹੁੰਦਾ ਸੀ ਪੁਰਾਣੇ ਸਮਿਆਂ ਦੇ ਵਿੱਚ, ਤਾਂ ਹੁਣ ਵੀ ਇਸ ਨੂੰ ਰਿਵਾਈਵ ਕਰਨ ਦੀ ਜ਼ਰੂਰਤ ਹੈ। ਹਰੇਕ ਬੱਚਾ ਪੰਜਾਬ ਦਾ, ਵਿਸ਼ੇਸ਼ ਤੌਰ ਤੇ ਹਰੇਕ ਪੰਜਾਬੀ ਜਿਹੜਾ ਹੈ ਉਸ ਨੂੰ ਸਿੱਖ ਇਤਿਹਾਸ ਬਾਰੇ ਵਿਸ਼ੇਸ਼ ਤੌਰ ਤੇ ਪਤਾ ਹੋਣਾ ਚਾਹੀਦਾ ਹੈ। ਇਹ ਬਹੁਤ ਜ਼ਰੂਰੀ ਹੈ। ਇੱਥੇ ਧਰਮ ਦੀ ਮੈਂ ਗੱਲ ਨਹੀਂ ਕਰਦਾ, ਤਾਂ ਸਿੱਖ ਇਤਿਹਾਸ ਸਾਡੀ ਜ਼ਿੰਦਗੀ ਦਾ ਜਿਹੜਾ ਹੈ ਆਧਾਰ ਹੈ। ਤਾਂ ਸਿੱਖ ਇਤਿਹਾਸ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ, ਗੌਰ ਨਾਲ ਸੁਣਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸਿੱਖ ਗੁਰੂ ਸਾਹਿਬਾਨ ਦਾ ਵਰਣਨ ਕਰਨ ਜਾ ਰਹੇ ਹਾਂ, ਤਾਂ ਬਹੁਤ ਅਦਬ ਦੇ ਨਾਲ ਜਿਹੜਾ ਹੈ ਸਿੱਖ ਇਤਿਹਾਸ ਸੁਣਾਉਣਾ। ਸਿਰ ਢਕਾਂਗੇ ਤੇ ਫੇਰ ਗੱਲ ਕਰਾਂਗੇ ਸਿੱਖ ਇਤਿਹਾਸ ਦੀ। ਹੁਣ ਸੁਣਾਉਂਦੇ ਹਾਂ ਤੁਹਾਨੂੰ ਸਿੱਖ ਗੁਰੂ ਸਾਹਿਬਾਨ ਦਾ ਗੁਰੂ ਕਾਲ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰੂ ਕਾਲ ਚੌਦਾਂ ਸੌ ਉਣਹੱਤਰ ਈਸਵੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਈਸਵੀ ਤੱਕ।
ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਗੁਰੂ ਕਾਲ ਪੰਦਰਾਂ ਸੌ ਉਨਤਾਲੀ ਈਸਵੀ ਤੋਂ ਲੈ ਕੇ ਪੰਦਰਾਂ ਸੌ ਬਵੰਜਾ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਗੁਰੂ ਕਾਲ ਪੰਦਰਾਂ ਸੌ ਬਵੰਜਾ ਈਸਵੀ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਗੁਰੂ ਕਾਲ ਪੰਦਰਾਂ ਸੌ ਚੁਹੱਤਰ ਈਸਵੀ ਤੋਂ ਲੈ ਕੇ ਪੰਦਰਾਂ ਸੌ ਇਕਿਆਸੀ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਗੁਰੂ ਕਾਲ ਪੰਦਰਾਂ ਸੌ ਇਕਿਆਸੀ ਈਸਵੀ ਤੋਂ ਲੈ ਕੇ ਸੋਲਾਂ ਸੌ ਛੇ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਗੁਰੂ ਕਾਲ ਸੋਲਾਂ ਸੌ ਛੇ ਈਸਵੀ ਤੋਂ ਲੈ ਕੇ ਸੋਲਾਂ ਸੌ ਚੁਤਾਲੀ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਦਾ ਗੁਰੂ ਕਾਲ ਸੋਲਾਂ ਸੌ ਚੁਤਾਲੀ ਈਸਵੀ ਤੋਂ ਲੈ ਕੇ ਸੋਲਾਂ ਸੌ ਇਕਾਹਠ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦਾ ਗੁਰੂ ਕਾਲ ਸੋਲਾਂ ਸੌ ਇਕਾਹਠ ਈਸਵੀ ਤੋਂ ਲੈ ਕੇ ਸੋਲਾਂ ਸੌ ਚੌਂਹਠ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰੂ ਕਾਲ ਸੋਲਾਂ ਸੌ ਚੌਂਹਠ ਈਸਵੀ ਤੋਂ ਲੈ ਕੇ ਸੋਲਾਂ ਸੌ ਪਚੱਤਰ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰੂ ਕਾਲ ਸੋਲਾਂ ਸੌ ਪਚੱਤਰ ਈਸਵੀ ਤੋਂ ਲੈ ਕੇ ਸਤਾਰਾਂ ਸੌ ਅੱਠ ਈਸਵੀ ਤੱਕ। ਇਸ ਸਿੱਖ ਗੁਰੂ ਕਾਲ ਦੇ ਬਾਰੇ ਹਰੇਕ ਵਿਅਕਤੀ ਨੂੰ, ਹਰੇਕ ਪੰਜਾਬੀ ਨੂੰ, ਹਰੇਕ ਭਾਰਤ ਵਾਸੀ ਨੂੰ ਪਤਾ ਹੋਣਾ ਚਾਹੀਦਾ ਹੈ, ਚਾਹੇ ਮਜ਼ਹਬ ਕੋਈ ਵੀ ਹੋਵੇ। ਗੁਰੂਆਂ ਦਾ ਜਿਹੜਾ ਕਾਲ ਹੈ, ਇਸ ਦੇ ਬਾਰੇ ਜਾਣਕਾਰੀ, ਗੁਰੂਆਂ ਬਾਰੇ ਜਾਣਕਾਰੀ ਹੋਣੀ ਅਤੀ ਜ਼ਰੂਰੀ ਹੈ, ਕਿਉਂਕਿ ਸਿੱਖ ਇਤਿਹਾਸ ਜਿਹੜਾ ਹੈ ਸਾਨੂੰ ਮਾਨਵਤਾ ਦੀ ਭਲਾਈ ਸਿਖਾਉਂਦਾ ਹੈ। ਸਿੱਖ ਗੁਰੂ ਸਾਹਿਬਾਨ ਨੇ ਜੋ ਉਪਦੇਸ਼ ਦਿੱਤੇ ਉਹ ਮਨੁੱਖਤਾ ਦੇ ਵਾਸਤੇ ਦਿੱਤੇ, ਪੂਰੀ ਮਾਨਵਤਾ ਦੇ ਵਾਸਤੇ ਦਿੱਤੇ, ਪੂਰੀ ਦੁਨੀਆ ਵਾਸਤੇ ਦਿੱਤੇ। ਤਾਂ ਇਹ ਜਾਣਕਾਰੀ ਹੈ ਸਿੱਖ ਗੁਰੂ ਸਾਹਿਬਾਨ ਦੇ ਗੁਰੂ ਕਾਲ ਬਾਰੇ। ਹੁਣ ਇਸ ਦੇ ਵਿੱਚ ਦੇਖੋ ਸ਼ਹਾਦਤਾਂ ਦੋ ਹੈ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਸੋਲਾਂ ਸੌ ਛੇ ਈਸਵੀ ਦੇ ਵਿੱਚ ਹੋਈ, ਜਹਾਂਗੀਰ ਦੇ ਕਾਲ ਦੇ ਵਿੱਚ, ਔਰ ਉਸ ਤੋਂ ਬਾਅਦ ਸਿੱਖ ਇਤਿਹਾਸ ਜਿਹੜਾ ਹੈ ਉਸ ਦੀ ਦਸ਼ਾ ਦਿਸ਼ਾ ਬਿਲਕੁਲ ਬਦਲ ਗਈ ਔਰ ਇੱਕ ਜਿਹੜਾ ਹੈ ਕੁਰਬਾਨੀਆਂ ਦਾ ਦੌਰ ਜਿਹੜਾ ਹੈ ਉੱਥੋਂ ਸ਼ੁਰੂ ਹੋਇਆ। ਇਸੇ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਦਾ ਸਿੱਖ ਇਤਿਹਾਸ ਦੇ ਵਿੱਚ ਬੜਾ ਵੱਡਾ ਯੋਗਦਾਨ ਹੈ। ਦੇਖੋ ਹੁਣ ਅਸੀਂ ਗੱਲ ਕਰਾਂਗੇ ਪੰਦਰਾਂ ਸੌ ਅਠਾਸੀ ਈਸਵੀ ਤੋਂ ਸ਼ੁਰੂ ਕਰਾਂਗੇ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਚੌਦਾਂ ਸੌ ਉਣਹੱਤਰ ਈਸਵੀ ਤੋਂ ਲੈ ਕੇ ਪੰਦਰਾਂ ਸੌ ਅਠਾਸੀ ਈਸਵੀ ਤੱਕ ਸਿੱਖ ਇਤਿਹਾਸ ਦੀ ਰੂਪਰੇਖਾ ਕੁਝ ਹੋਰ ਹੈ, ਲੇਕਿਨ ਪੰਦਰਾਂ ਸੌ ਅਠਾਸੀ ਦੇ ਵਿੱਚ ਕੁਝ ਹੋਰ ਹੈ, ਬਦਲਾਅ ਆਉਂਦਾ, ਬੜਾ ਵੱਡਾ ਬਦਲਾਅ ਸਿੱਖ ਧਰਮ ਦੇ ਵਿੱਚ ਆਉਂਦਾ ਹੈ। ਔਰ ਪੰਦਰਾਂ ਸੌ ਅਠਾਸੀ ਦੇ ਵਿੱਚ ਦਰਬਾਰ ਸਾਹਿਬ ਦਾ ਜਿਹੜਾ ਹੈ ਨਿਰਮਾਣ ਦਾ ਕਾਰਜ ਸ਼ੁਰੂ ਹੋਇਆ ਅੰਮ੍ਰਿਤਸਰ ਵਿਖੇ, ਔਰ ਜਿਸ ਦਾ ਕਾਰਜ ਜਿਹੜਾ ਹੈ ਸੋਲਾਂ ਸੌ ਇੱਕ ਦੇ ਵਿੱਚ ਸੰਪੂਰਨ ਹੋਇਆ। ਔਰ ਉਸ ਤੋਂ ਬਾਅਦ ਇਸੇ ਸਮੇਂ ਦੇ ਦੌਰਾਨ ਮੈਂ ਕਹਿੰਦਾ ਕਿ ਆਹ ਮਿਤੀਆਂ ਜਿਹੜੀਆਂ ਮੈਂ ਬੋਲਣ ਲੱਗਾ ਨਾ ਜੀ, ਇਹ ਸਭ ਨੂੰ ਪਤਾ ਹੋਣੀਆਂ ਚਾਹੀਦੀਆਂ। ਇਸੇ ਸਮੇਂ ਦੇ ਦੌਰਾਨ ਜਿਹੜੀ ਅਗਲੀ ਇੱਕ ਮਿਤੀ ਹੈਗੀ ਹੈ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਕਲਨ ਕਰਨਾ, ਇਹ ਇੱਕ ਬਹੁਤ ਵੱਡਾ ਕਾਰਜ ਪੂਰੀ ਮਾਨਵਤਾ ਦੇ ਲਈ, ਪੂਰੀ ਮਾਨਵਤਾ ਦੇ ਲਈ, ਪੂਰੀ ਮਨੁੱਖਤਾ ਨੂੰ ਸੇਧ ਦੇਣ ਦੇ ਲਈ ਇੱਕ ਬੜਾ ਵੱਡਾ ਕਾਰਜ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤਾ। ਔਰ ਇਸ ਦੇ ਵਿੱਚ ਸਭ ਤੋਂ ਕਠਿਨ ਕੰਮ ਜਿਹੜਾ ਸੀਗਾ, ਔਖਾ ਕੰਮ ਸੀਗਾ, ਗੁਰੂ ਸਾਹਿਬਾਨ ਦੀ ਬਾਣੀ ਨੂੰ ਇਕੱਤਰ ਕਰਨਾ। ਦੇਖੋ ਪਹਿਲੇ ਪੰਜ ਗੁਰੂ ਸਾਹਿਬਾਨ ਦੀ ਬਾਣੀ ਇਸ ਦੇ ਵਿੱਚ ਦਰਜ ਹੈ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਨੌਵੇਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਇਸ ਦੇ ਵਿੱਚ ਦਰਜ ਹੈ। ਪੰਦਰਾਂ ਸੂਫੀ ਸੰਤਾਂ ਫਕੀਰਾਂ ਦੀ ਬਾਣੀ, ਭਗਤਾਂ ਦੀ ਬਾਣੀ ਵੀ ਇਸ ਦੇ ਵਿੱਚ ਦਰਜ ਹੈ। ਭੱਟਾਂ ਤੇ ਗਵਈਆਂ ਦਾ ਵੀ ਜਿਹੜਾ ਹੈ ਉਹਨਾਂ ਦੀਆਂ ਰਚਨਾਵਾਂ ਵੀ ਇਸ ਦੇ ਵਿੱਚ ਦਰਜ ਹੈ। ਇੱਕ ਐਸਾ ਗ੍ਰੰਥ ਜਿਸ ਦੇ ਵਿੱਚ ਹਰੇਕ ਮਜ਼ਹਬ ਨੂੰ ਬਰਾਬਰ ਸਥਾਨ ਦਿੱਤਾ ਗਿਆ। ਪੂਰੀ ਮਨੁੱਖਤਾ ਦੇ ਲਈ ਇੱਕ ਬਹੁਤ ਵੱਡੀ ਸੇਧ ਵੀ ਹੈ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਤੇ ਇਸ ਦਾ ਸੰਕਲਨ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਹੋਇਆ। ਬਾਬਾ ਬੁੱਢਾ ਜੀ ਨੂੰ ਜਿਹੜਾ ਹੈ ਪਹਿਲੇ ਹੈੱਡ ਗ੍ਰੰਥੀ ਜਿਹੜਾ ਹੈ ਨਿਯੁਕਤ ਕੀਤਾ ਗਿਆ। ਭਾਈ ਗੁਰਦਾਸ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਲਿਖਣ ਦੇ ਵਿੱਚ ਜਿਹੜਾ ਹੈ ਬਹੁਤ ਵੱਡਾ ਯੋਗਦਾਨ ਦਿੱਤਾ। ਗੁਰੂ ਅਰਜਨ ਦੇਵ ਜੀ ਲਿਖਵਾਉਂਦੇ ਸਨ ਤੇ ਭਾਈ ਗੁਰਦਾਸ ਜੀ ਲਿਖਦੇ ਸਨ। ਔਰ ਅਗਲੀ ਗੱਲ ਹੈ ਕਿ ਇਸ ਦੇ ਵਿੱਚ ਬਾਣੀਆਂ ਦੀ ਤਰਤੀਬ ਵੱਧਤਾ। ਦੇਖੋ, ਛੇ ਹਜ਼ਾਰ ਦੇ ਕਰੀਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਹੈਗੇ ਹੈ ਔਰ ਚੌਦਾਂ ਸੌ ਤੀਹ ਅੰਗ ਹੈਗੇ ਗੁਰੂ ਗ੍ਰੰਥ ਸਾਹਿਬ ਦੇ। ਐਡਾ ਵੱਡਾ ਕਾਰਜ ਦੇਖੋ, ਜਦੋਂ ਕੰਪਿਊਟਰ ਨਹੀਂ ਸੀਗਾ, ਜਦੋਂ ਐਡੀਟਿੰਗ ਨਹੀਂ ਸੀ, ਉਦੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ, ਸੱਚੇ ਪਾਤਸ਼ਾਹ ਨੇ ਇਸ ਗ੍ਰੰਥ ਨੂੰ ਰਚਿਆ, ਇਸ ਗ੍ਰੰਥ ਨੂੰ ਕੰਪੋਜ਼ ਕੀਤਾ। ਇਹ ਆਪਣੇ ਆਪ ਦੇ ਵਿੱਚ ਕਈ ਵਾਰੀ ਸੋਚਣ ਤੇ ਮਜਬੂਰ ਹੋ ਜਾਈਦਾ ਕਿ ਅਸੀਂ ਅੱਜ ਦੇ ਸਮੇਂ 'ਚ ਕੰਪਿਊਟਰਸ ਤੇ ਬੈਠ ਕੇ ਐਡਿਟ ਸਭ ਕੁਝ ਕਰ ਲੈਂਦੇ ਹਾਂ, ਲੇਕਿਨ ਇੱਕ ਵੀ ਗਲਤੀ, ਇੱਕ ਵੀ ਕੰਨੇ ਬਿੰਦੀ ਦੀ ਵੀ ਗਲਤੀ, ਕੋਈ ਗ੍ਰਾਮਰ ਦੀ ਵੀ ਗਲਤੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ। ਹੁਣ ਕੁਝ ਡੇਟਸ ਜਿਹੜੀਆਂ ਹੈ ਮੈਂ ਇੱਥੇ ਗੱਲ ਕਰਾਂਗਾ। ਪੰਦਰਾਂ ਸੌ ਅਠਾਸੀ ਤੋਂ ਸ਼ੁਰੂ ਕਰਾਂਗੇ। ਪੰਦਰਾਂ ਸੌ ਅਠਾਸੀ, ਸੋਲਾਂ ਸੌ ਇੱਕ, ਸੋਲਾਂ ਸੌ ਚਾਰ, ਸੋਲਾਂ ਸੌ ਛੇ, ਸੋਲਾਂ ਸੌ ਨੌ, ਸੋਲਾਂ ਸੌ ਇੱਕੀ, ਸੋਲਾਂ ਸੌ ਤੀਹ, ਸੋਲਾਂ ਸੌ ਛਪੰਜਾ, ਸੋਲਾਂ ਸੌ ਛਿਆਹਠ ਤੇ ਸੋਲਾਂ ਸੌ ਅਠਾਸੀ, ਸੋਲਾਂ ਸੌ ਨੱਬੇ, ਸੋਲਾਂ ਸੌ ਨੜਿਨਵੇਂ, ਸਤਾਰਾਂ ਸੌ ਇੱਕ, ਸਤਾਰਾਂ ਸੌ ਚਾਰ, ਸਤਾਰਾਂ ਸੌ ਪੰਜ, ਸਤਾਰਾਂ ਸੌ ਅੱਠ, ਸਤਾਰਾਂ ਸੌ ਦਸ, ਸਤਾਰਾਂ ਸੌ ਪੰਦਰਾਂ, ਸਤਾਰਾਂ ਸੌ ਸੋਲਾਂ। ਔਰ ਇਸ ਦੇ ਵਿੱਚ ਇੱਕ ਸਭ ਤੋਂ ਵਧੀਆ ਜਿਹੜੀ ਗੱਲ ਹੈ ਜਿਸ ਨੂੰ ਯਾਦ ਰੱਖਣਾ ਜ਼ਰੂਰੀ ਹੈ, ਸਭ ਤੋਂ ਉੱਚੀ ਗੱਲ ਇਹ ਹੈ ਕਿ ਸਤਾਰਾਂ ਸੌ ਦਸ ਦੇ ਵਿੱਚ ਜਿਹੜਾ ਹੈ ਬੰਦਾ ਸਿੰਘ ਬਹਾਦਰ ਨੇ ਚੱਪੜਚਿੜੀ ਦੇ ਯੁੱਧ ਦੇ ਵਿੱਚ ਜਿਹੜਾ ਹੈ ਔਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ, ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰਿਆ ਚੱਪੜਚਿੜੀ ਦੇ ਯੁੱਧ ਦੇ ਵਿੱਚ। ਇਹ ਇਤਿਹਾਸ ਦਾ ਇੱਕ ਐਸਾ ਪੰਨਾ ਹੈ ਜਿਸ ਦਾ ਬੜਾ ਗੌਰਵਮਈ ਪੰਨਾ ਹੈ ਔਰ ਇਸ ਦੇ ਬਾਰੇ ਜਾਣਕਾਰੀ ਹੋਣੀ ਵੀ ਬਹੁਤ ਜ਼ਰੂਰੀ ਹੈ। ਤਾਂ ਸਤਾਰਾਂ ਸੌ ਅੱਠ, ਸਤਾਰਾਂ ਸੌ ਦਸ, ਸਤਾਰਾਂ ਸੌ ਪੰਦਰਾਂ, ਸਤਾਰਾਂ ਸੌ ਸੋਲਾਂ ਔਰ ਸਤਾਰਾਂ ਸੌ ਸੋਲਾਂ ਤੋਂ ਬਾਅਦ ਅਸੀਂ ਗੱਲ ਕਰਾਂਗੇ ਸਤਾਰਾਂ ਸੌ ਉਨਤਾਲੀ ਦੀ, ਨਾਦਰ ਸ਼ਾਹ ਦੇ ਹਮਲੇ। ਔਰ ਨਾਦਰ ਸ਼ਾਹ ਦੇ ਹਮਲਿਆਂ ਦੇ ਵਿੱਚ ਸਿੱਖਾਂ ਨੇ ਹੀ ਉਸ ਨੂੰ ਨੱਥ ਪਾਈ ਸੀ। ਔਰ ਉਸ ਤੋਂ ਬਾਅਦ ਜਿਹੜਾ ਹੈ ਸਤਾਰਾਂ ਸੌ ਉਨਤਾਲੀ ਤੋਂ ਬਾਅਦ ਸਤਾਰਾਂ ਸੌ ਇਕਾਹਠ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦਾ ਹਮਲਾ, ਔਰ ਅਹਿਮਦ ਸ਼ਾਹ ਅਬਦਾਲੀ ਨਾਦਰ ਸ਼ਾਹ ਦੇ ਹਮਲੇ ਜਿਹੜੇ ਹੈ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਸਿੱਖਾਂ ਨੇ। ਜਿੰਨੇ ਵੀ ਧਾੜਵੀ ਆਏ ਨਾ ਜੀ, ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਸਿੱਖਾਂ ਨੇ। ਤੇ ਭਾਰਤ ਦੇ ਇਤਿਹਾਸ ਦੇ ਵਿੱਚ ਕਿਉਂ ਨਾ ਇਹ ਗੌਰਵਮਈ ਪੰਨਾ ਜਿਹੜਾ ਹੈ ਇਸ ਨੂੰ ਕੌਣ ਭੁਲਾ ਸਕਦਾ ਹੈ, ਕੌਣ ਇਸ ਨੂੰ ਨਜ਼ਰਅੰਦਾਜ਼ ਕਰ ਸਕਦਾ ਹੈ? ਇਹ ਬਹੁਤ ਵੱਡੀ ਗੱਲ ਹੈ। ਮੈਂ ਕਹਿੰਦਾ ਕਿ ਸਿੱਖਾਂ ਦੇ ਇਤਿਹਾਸ ਤੋਂ ਬਿਨਾਂ ਭਾਰਤ ਦਾ ਇਤਿਹਾਸ ਅਧੂਰਾ ਹੈ। ਸਤਾਰਾਂ ਸੌ ਨੜਿਨਵੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਬਾਰਾਂ ਦੀਆਂ ਬਾਰਾਂ ਮਿਸਲਾਂ ਜਿਹੜੀਆਂ ਹੈ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਜਿੱਤਿਆ, ਕਿਉਂਕਿ ਗੱਲ ਇਹ ਹੈ ਕਿ ਬੰਦਾ ਸਿੰਘ ਬਹਾਦਰ ਤੋਂ ਬਾਅਦ ਦਾ ਜਿਹੜਾ ਸਮਾਂ ਹੈ ਨਾ ਜੀ, ਉਸ ਦੇ ਵਿੱਚ ਸਿੱਖ ਮਿਸਲਾਂ ਦਾ ਸਮਾਂ ਹੈ ਔਰ ਸਿੱਖ ਜਿਹੜੇ ਸੀਗੇ ਉਹ ਜ਼ਕਰੀਆ ਖਾਂ, ਯਾਹੀਆ ਖਾਂ, ਮੀਰ ਮੰਨੂ, ਇਹਨਾਂ ਦੇ ਜ਼ੁਲਮ ਦਾ ਮੁਕਾਬਲਾ ਕਰਦੇ ਹੋਏ ਜੰਗਲਾਂ ਦੇ ਵਿੱਚ ਪਨਾਹ ਲੈਂਦੇ ਸੀ ਤੇ ਗੁਰੀਲਾ ਯੁੱਧ ਨੀਤੀ ਅਪਣਾਉਂਦੇ ਸੀ। ਤਾਂ ਉਦੋਂ ਬਾਰਾਂ ਮਿਸਲਾਂ ਹੋਂਦ ਵਿੱਚ ਆ ਗਈਆਂ ਤੇ ਬਾਰਾਂ ਦੀਆਂ ਬਾਰਾਂ ਮਿਸਲਾਂ ਨੂੰ ਇੱਕ ਸੰਗਠਿਤ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਸਤਾਰਾਂ ਸੌ ਨੜਿਨਵੇਂ ਈਸਵੀ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਈਸਵੀ ਤੱਕ ਚਾਲੀ ਸਾਲ ਐਸਾ ਰਾਜ ਕੀਤਾ ਕਿ ਅੰਗਰੇਜ਼ ਉਦੋਂ ਤੱਕ ਪੂਰਾ ਭਾਰਤ ਵਰਸ਼ ਜਿੱਤ ਚੁੱਕੇ ਸੀਗੇ, ਲੇਕਿਨ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੱਲੋਂ ਅੱਖ ਚੱਕ ਕੇ ਨਾ ਦੇਖ ਸਕੇ। ਸ਼ੇਰੇ ਪੰਜਾਬ ਦਾ ਇੰਨਾ ਜਾਓ ਜਲਾਲ ਸੀਗਾ ਔਰ ਕਾਬਲ ਤੱਕ ਜਿਹੜਾ ਹੈ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਲੇਕਿਨ ਮਹਾਰਾਜਾ ਰਣਜੀਤ ਸਿੰਘ ਨੇ ਸਿਆਣਪ ਵਰਤੀ, ਅੰਗਰੇਜ਼ਾਂ ਦੇ ਨਾਲ ਉਹਨਾਂ ਨੂੰ ਸੰਧੀਆਂ ਕਰਨੀਆਂ ਪਈਆਂ ਤੇ ਅੰਗਰੇਜ਼ ਵੀ ਮਜਬੂਰ ਹੋਏ। ਤਾਂ ਇੱਥੇ ਇੱਕ ਸੰਧੀਆਂ ਦਾ ਦੌਰ ਸ਼ੁਰੂ ਹੁੰਦਾ ਹੈ ਅਠਾਰਾਂ ਸੌ ਛੇ ਦੇ ਵਿੱਚ, ਅਠਾਰਾਂ ਸੌ ਪੰਜ ਛੇ ਦੇ ਵਿੱਚ ਲਾਹੌਰ ਦੀ ਸੰਧੀ ਹੈ, ਅਠਾਰਾਂ ਸੌ ਨੌ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸੰਧੀ ਹੈ ਤੇ ਅਠਾਰਾਂ ਸੌ ਇਕੱਤੀ ਦੇ ਵਿੱਚ ਰੋਪੜ ਦੀ ਸੰਧੀ ਹੈ। ਇਹਨਾਂ ਸੰਧੀਆਂ ਤੋਂ ਬਾਅਦ ਜਿਹੜਾ ਹੈ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਨੂੰ ਉੱਤਰ ਵੱਲ ਫੈਲਾਉਣਾ ਸ਼ੁਰੂ ਕਰ ਦਿੱਤਾ। ਤਾਂ ਇਹ ਗੱਲ ਹੈ ਕਿ ਸਿੱਖ ਯੋਧੇ ਜਿਹਦੇ ਵਿੱਚ ਦੇਖੋ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਏ ਵਰਗਿਆਂ ਨੇ ਕੀਤੀ ਖੂਬ ਕਮਾਲ, ਬਣ ਗਏ ਮਜਲੂਮਾਂ ਦੀ ਢਾਲ। ਬਹੁਤ ਸਿੱਖ, ਅਣਗਿਣਤ ਸਿੱਖ ਯੋਧੇ ਹੈ। ਤਾਂ ਕਦੀ ਵੱਖਰੇ ਤੌਰ ਤੇ ਉਹਨਾਂ ਯੋਧਾ ਯੋਧਿਆਂ ਦੇ ਬਾਰੇ ਵੀ ਗੱਲ ਕਰਾਂਗੇ। ਤਾਂ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਏ ਵਰਗਿਆਂ ਨੇ ਕੀਤੀ ਖੂਬ ਕਮਾਲ, ਬਣ ਗਏ ਮਜਲੂਮਾਂ ਦੀ ਢਾਲ। ਪਰ ਨਾਲ ਹੀ ਇੱਕ ਅਫਸੋਸ ਦੀ ਗੱਲ ਇਹ ਵੀ ਹੈ ਕਿ ਅਠਾਰਾਂ ਸੌ ਪੰਤਾਲੀ ਛਿਆਲੀ ਦੇ ਵਿੱਚ ਪਹਿਲਾ ਅੰਗਰੇਜ਼ ਸਿੱਖ ਯੁੱਧ ਅਤੇ ਅਠਾਰਾਂ ਸੌ ਅਠਤਾਲੀ ਉਣੰਜਾ ਵਿੱਚ ਦੂਸਰਾ ਅੰਗਰੇਜ਼ ਸਿੱਖ ਯੁੱਧ ਲਾਲ ਸਿੰਘ ਅਤੇ ਤੇਜ ਸਿੰਘ ਵਰਗੇ ਗੱਦਾਰਾਂ ਕਰਕੇ ਉਹ ਸਿੱਖਾਂ ਨੂੰ ਹਾਰਨਾ ਪਿਆ। ਕਿਉਂਕਿ ਕਾਰਨ ਹੈ ਕਿ ਦੇਖੋ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਿੱਖਾਂ ਦਾ ਕੋਈ ਨੇਤਾ ਨਹੀਂ ਰਿਹਾ ਤੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਕਾਲ ਖਤਮ ਹੁੰਦਾ ਹੈ ਅਠਾਰਾਂ ਸੌ ਉਨਤਾਲੀ ਦੇ ਵਿੱਚ। ਅਠਾਰਾਂ ਸੌ ਉਨਤਾਲੀ ਤੋਂ ਬਾਅਦ ਜਿਹੜਾ ਹੈ ਪਹਿਲਾ ਅੰਗਰੇਜ਼ ਸਿੱਖ ਯੁੱਧ ਅਠਾਰਾਂ ਸੌ ਪੰਤਾਲੀ ਛਿਆਲੀ ਚ ਹੁੰਦਾ ਹੈ, ਦੂਜਾ ਅੰਗਰੇਜ਼ ਸਿੱਖ ਯੁੱਧ ਜਿਹੜਾ ਅਠਾਰਾਂ ਸੌ ਅਠਤਾਲੀ ਉਣੰਜਾ ਦੇ ਵਿੱਚ ਹੁੰਦਾ ਹੈ। ਮਹਾਰਾਜਾ ਰਣਜੀਤ ਸਿੰਘ ਦਾ ਬੇਟਾ ਦਲੀਪ ਸਿੰਘ ਨਾਬਾਲਗ ਸੀ ਜਦੋਂ ਉਹ ਸ਼ਾਸਨ ਤੇ ਬੈਠਿਆ। ਅੰਗਰੇਜ਼ਾਂ ਨੇ ਬੜੀਆਂ ਕੋਝੀਆਂ ਚਾਲਾਂ ਚੱਲੀਆਂ। ਅਠਾਰਾਂ ਸੌ ਪੰਤਾਲੀ ਛਿਆਲੀ ਦੇ ਵਿੱਚ ਜਿਹੜਾ ਹੈ ਯੁੱਧ ਹੋਏ, ਸਭਰਾਉਂ ਦਾ ਯੁੱਧ, ਫਿਰੋਜ਼ ਸ਼ਾਹ ਦਾ ਯੁੱਧ, ਅਲੀਵਾਲ ਦਾ ਯੁੱਧ, ਮੁੱਦਕੀ ਦਾ ਯੁੱਧ। ਕਹਿੰਦੇ ਕਿ ਮੁੱਦਕੀ ਦੇ ਸਮੇਂ, ਮੁੱਦਕੀ ਦੇ ਯੁੱਧ ਸਮੇਂ ਸਤਲੁਜ ਦਰਿਆ ਲਾਲ ਹੋ ਗਿਆ ਸੀਗਾ। ਇੰਨਾ ਕਾਰਨ ਲਾਲ ਸਿੰਘ ਤੇ ਤੇਜ ਸਿੰਘ ਦੀ ਗੱਦਾਰੀ ਦੇ ਕਾਰਨ ਹੋਇਆ। ਅਠਾਰਾਂ ਸੌ ਉਣੰਜਾ ਦੇ ਵਿੱਚ ਜਿਹੜਾ ਦੂਸਰਾ ਅੰਗਰੇਜ਼ ਸਿੱਖ ਯੁੱਧ ਹੋਇਆ, ਉਸ ਦੇ ਵਿੱਚ ਰਾਮਨਗਰ, ਚਿੱਲੀਆਂਵਾਲਾ ਤੇ ਗੁਜਰਾਤ ਦੀਆਂ ਲੜਾਈਆਂ ਬੜੀਆਂ ਮਸ਼ਹੂਰ ਲੜਾਈਆਂ। ਤਾਂ ਦੋਨਾਂ ਯੁੱਧਾਂ ਦੇ ਵਿੱਚ ਗੱਦਾਰੀ ਦੇ ਕਾਰਨ ਜਿਹੜਾ ਹੈ ਸਿੱਖ ਫੌਜਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਗੱਲ ਇਹ ਹੈ ਕਿ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਈਸਵੀ ਨੂੰ ਲਾਰਡ ਡਲਹੌਜ਼ੀ ਨੇ ਬੜੇ ਧੋਖੇ ਦੇ ਨਾਲ ਤੇ ਕੋਝੀਆਂ ਚਾਲਾਂ ਦੇ ਨਾਲ ਸਿੱਖ ਰਾਜ ਨੂੰ ਬ੍ਰਿਟਿਸ਼ ਰਾਜ ਦੇ ਵਿੱਚ ਸ਼ਾਮਲ ਕਰ ਲਿਆ। ਇੱਥੇ ਜਿਹੜਾ ਹੈ ਇੱਕ ਨਵਾਂ ਪਰਿਵਰਤਨ ਫੇਰ ਸ਼ੁਰੂ ਹੋਇਆ। ਦੇਖੋ, ਇੱਕ ਬੜੀ ਸੋਚਣ ਵਾਲੀ ਗੱਲ ਹੈ, ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਈਸਵੀ ਨੂੰ ਜਿਹੜਾ ਹੈ ਸਿੱਖ ਰਾਜ ਨੂੰ ਹਥਿਆਇਆ ਜਾਂਦਾ ਤੇ ਅਠਾਰਾਂ ਸੌ ਸਤਵੰਜਾ ਜਿਹੜਾ ਹੈ ਨਾਲ ਹੀ ਦੇਖੋ ਅੱਠ ਸਾਲ ਬਾਅਦ ਅਠਾਰਾਂ ਸੌ ਸਤਵੰਜਾ ਦੇ ਵਿੱਚ ਹੀ ਆਜ਼ਾਦੀ ਦਾ ਪਹਿਲਾ ਯੁੱਧ ਉਹ ਆਰੰਭ ਹੋ ਜਾਂਦਾ। ਤਾਂ ਪੰਜਾਬੀਆਂ ਦੀ ਜਿਹੜੀ ਹੈ ਫਿਤਰਤ ਦੇਖੋ ਕਿ ਸਿਰਫ ਅੱਠ ਸਾਲ ਹੀ ਗੁਲਾਮੀ ਦੇਖੀ, ਬਹੁਤ ਜਲਦੀ ਹੀ ਵਿਦਰੋਹ ਜਿਹੜਾ ਹੈ ਪਨਪ ਪਿਆ ਔਰ ਭਾਰਤ ਦਾ ਜਿਹੜਾ ਪਹਿਲਾ ਜਿਹਨੂੰ ਅਸੀਂ ਸੁਤੰਤਰਤਾ ਸੰਗਰਾਮ ਕਹਿੰਦੇ ਆ, ਅਠਾਰਾਂ ਸੌ ਸਤਵੰਜਾ ਦਾ ਜਿਹੜਾ ਇਹ ਸੁਤੰਤਰਤਾ ਸੰਗਰਾਮ ਹੈ, ਇਸ ਦੇ ਵਿੱਚ ਪੰਜਾਬੀਆਂ ਨੇ, ਸਿੱਖਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਬ੍ਰਿਟਿਸ਼ ਸਾਮਰਾਜ ਨੂੰ ਉਹਦਾ ਬ੍ਰਿਟਿਸ਼ ਸਾਮਰਾਜ ਦੇ ਪੈਰ ਜਿਹੜੇ ਹੈ ਦੇਸ਼ ਦੇ ਵਿੱਚੋਂ ਖਦੇੜ ਕੇ ਰੱਖ ਦਿੱਤੇ। ਇੱਥੇ ਕੂਕਾ ਲਹਿਰ ਦੀ ਗੱਲ ਕਰਨੀ ਵੀ ਅਤੀ ਜ਼ਰੂਰੀ ਹੈ। ਬਾਬਾ ਰਾਮ ਸਿੰਘ ਦੀ ਅਗਵਾਈ ਦੇ ਵਿੱਚ ਕੂਕਿਆਂ ਨੇ ਜਿਹੜਾ ਹੈ ਬ੍ਰਿਟਿਸ਼ ਸਾਮਰਾਜ ਦੇ ਨੱਕ ਦੇ ਵਿੱਚ ਦਮ ਕਰਕੇ ਰੱਖ ਦਿੱਤਾ। ਉਹਨਾਂ ਦੇ ਜਿੰਨੇ ਪ੍ਰੋਡਕਟ ਸੀਗੇ ਉਹਨਾਂ ਦਾ ਬਾਈਕਾਟ ਕੀਤਾ ਗਿਆ, ਬ੍ਰਿਟਿਸ਼ ਸਿੱਖਿਆ ਪ੍ਰਣਾਲੀ ਦਾ ਬਾਈਕਾਟ ਕੀਤਾ ਕੂਕਿਆਂ ਨੇ ਅਤੇ ਨਾਲ ਹੀ ਬ੍ਰਿਟਿਸ਼ ਜਿਹੜੇ ਸੀਗੇ ਸਾਮਰਾਜ ਦੇ ਵਿੱਚ ਜਿਹੜੀ ਡਾਕ ਸੇਵਾ ਸੀ ਉਸ ਦਾ ਵੀ ਬਾਈਕਾਟ ਕਰ ਦਿੱਤਾ। ਹਰੇਕ ਕਾਨੂੰਨ ਦਾ ਬਾਈਕਾਟ ਕੀਤਾ ਗਿਆ ਕੂਕਿਆਂ ਦੁਆਰਾ। ਬਾਬਾ ਰਾਮ ਸਿੰਘ ਨੂੰ ਕਾਲੇ ਪਾਣੀ ਦੀ ਸਜ਼ਾ ਹੋਈ ਅਤੇ ਕੂਕੇ ਜਿਹੜੇ ਹੈ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਕੌਣ ਭੁੱਲ ਸਕਦਾ ਕੂਕਿਆਂ ਦੀ ਸ਼ਹਾਦਤ ਨੂੰ? ਕੂਕਿਆਂ ਦੇ ਵਰਣਨ ਤੋਂ ਬਿਨਾਂ ਭਾਰਤ ਦਾ ਇਤਿਹਾਸ ਬਿਲਕੁਲ ਅਧੂਰਾ ਹੈ। ਸੋਲਾਂ ਸੌ ਈਸਵੀ ਦੇ ਵਿੱਚ ਇੰਗਲੈਂਡ ਦੀ ਮਹਾਰਾਣੀ ਕੁਈਨ ਐਲਿਜ਼ਾਬੈਥ ਫਸਟ ਤੋਂ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੇ ਕੁਝ ਆਫੀਸਰਸ ਨੇ ਇਜਾਜ਼ਤ ਮੰਗ ਕੇ ਕੰਪਨੀ ਦੀ ਸਥਾਪਨਾ ਕੀਤੀ ਸੀ। ਭਾਰਤ ਦੇ ਵਿੱਚ ਆ ਕੇ ਹੌਲੀ ਹੌਲੀ ਇਹ ਕੰਪਨੀ ਜਿਹੜੀ ਹੈ ਉਸਨੇ ਰਾਜਨੀਤਿਕ ਸੱਤਾ ਹਥਿਆਣੀ ਸ਼ੁਰੂ ਕਰ ਦਿੱਤੀ। ਗੱਲ ਕਹਾਣੀ ਹੁਣ ਇੱਥੋਂ ਸ਼ੁਰੂ ਹੋਏਗੀ। ਤਾਂ ਜਦੋਂ ਅੰਗਰੇਜ਼ੀ ਸ਼ਾਸਨ ਆ ਗਿਆ, ਸਭ ਪਾਸੇ ਹਨੇਰਾ ਛਾ ਗਿਆ। ਐਸਾ ਕੀਤਾ ਕਾਰੋਬਾਰ ਕਰਕੇ ਕੱਚਾ ਮਾਲ ਤਿਆਰ, ਧਨ ਕੀਤਾ ਭਾਰਤ ਤੋਂ ਪਾਰ। ਜਦੋਂ ਅੱਤ ਹੋਈ ਬਰਬਾਦੀ ਦੀ, ਜੰਗ ਸ਼ੁਰੂ ਹੋਈ ਆਜ਼ਾਦੀ ਦੀ। ਮੰਗਲ ਪਾਂਡੇ ਨੇ ਕੀਤਾ ਖੂਬ ਵਿਰੋਧ, ਫਰੰਗੀਆਂ ਨੂੰ ਫਿਰ ਦਿੱਤਾ ਸੋਧ। ਉਹ ਝਾਂਸੀ ਵਾਲੀ ਰਾਣੀ ਸੀ ਜਿਹਦੀ ਅਮਰ ਬਣੀ ਕਹਾਣੀ ਸੀ, ਯੁੱਧ ਵਿੱਚ ਸ਼ਹਾਦਤ ਪਾਈ ਸੀ, ਉਸਨੇ ਤਲਵਾਰ ਘੁਮਾਈ ਸੀ। ਤਾਂ ਇੱਥੇ ਲਾਰਡ ਕਲਾਈਵ ਦੀ ਵੀ ਗੱਲ ਕਰਾਂਗੇ। ਉਸ ਨੂੰ ਲਾਰਡ ਕਲਾਈਵ ਨੂੰ ਬ੍ਰਿਟਿਸ਼ ਅੰਪਾਇਰ ਦਾ ਪਿਤਾਮਾ ਕਿਹਾ ਜਾਂਦਾ ਹੈ। ਤਾਂ ਲਾਰਡ ਕਲਾਈਵ ਪਿਤਾਮਾ ਸੀ ਫਰੰਗੀ ਸ਼ਾਸਨ ਦਾ। ਪਲਾਸੀ ਬਕਸਰ ਜਿੱਤ ਕੇ ਯੁੱਗ ਸ਼ੁਰੂ ਕੀਤਾ ਕੁਸ਼ਾਸਨ ਦਾ। ਤਾਂ ਇਹ ਲਾਰਡ ਕਲਾਈਵ ਦੇ ਉੱਤੇ ਇੱਕ ਬੜੀ ਢੁਕਵੀਂ ਜਿਹੀ ਗੱਲ ਹੈ ਕਿ ਪਲਾਸੀ ਬਕਸਰ ਜਿੱਤ ਕੇ ਯੁੱਗ ਸ਼ੁਰੂ ਕੀਤਾ ਕੁਸ਼ਾਸਨ ਦਾ। ਉਸੇ ਸਮੇਂ ਦੇ ਦੌਰਾਨ ਢਾਕੇ ਦੀ ਮਲਮਲ ਫੱਬਦੀ ਸੀ ਜੋ ਮੁੰਦਰੀ ਵਿੱਚੋਂ ਲੰਘਦੀ ਸੀ, ਮੁੰਦਰੀ ਚੋਂ ਲੰਘ ਜਾਂਦੀ ਸੀ ਢਾਕੇ ਦੀ ਮਲਮਲ, ਇੰਨੀ ਮਹੀਨ ਇੰਨੀ ਬਰੀਕ ਹੁੰਦੀ ਸੀਗੀ। ਤਾਂ ਭਾਰਤ ਦੀ ਜਿੰਨੀ ਕੁਦਰਤੀ ਸੰਪਤੀ ਹੈ ਉਸ ਦਾ ਜਿਹੜਾ ਹੈ ਸ਼ੋਸ਼ਣ ਕੀਤਾ ਅੰਗਰੇਜ਼ਾਂ ਨੇ। ਇੱਥੋਂ ਕੱਚਾ ਮਾਲ ਲੈ ਕੇ ਜਾਣਾ ਤੇ ਤਿਆਰ ਮਾਲ ਕਰਕੇ ਜਿਹੜਾ ਹੈ ਸਾਡੇ ਦੇਸ਼ 'ਚ ਵਾਪਸ ਵੇਚਣਾ ਤੇ ਬਹੁਤ ਹਿਊਜ, ਬਹੁਤ ਵੱਡਾ ਪ੍ਰੋਫਿਟ ਕਮਾਉਣਾ, ਇਹ ਸਾਰਾ ਕੁਝ ਜਿਹੜਾ ਹੈ ਅੰਗਰੇਜ਼ੀ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨੇ ਸ਼ੁਰੂ ਕੀਤੀ। ਮਾਫ ਕਰਨਾ, ਅੱਜ ਕੱਲ੍ਹ ਵੀ ਇਹੀ ਕੁਝ ਹੋ ਰਿਹਾ ਹੈ। ਅੱਜ ਦੇ ਸੰਦਰਭ ਦੇ ਵਿੱਚ ਅਸੀਂ ਗਲੋਬਲਾਈਜੇਸ਼ਨ ਕਹਿੰਦੇ ਹਾਂ, ਤਾਂ ਗਲੋਬਲਾਈਜੇਸ਼ਨ ਦੇ ਝੰਡੇ ਹੇਠ ਜਾਂ ਉਸ ਨਾਰੇ ਹੇਠ ਅੱਜ ਵੀ ਕੰਪਨੀਆਂ ਜਿਹੜੀਆਂ ਇਹੀ ਕੁਝ ਕਰ ਰਹੀਆਂ। ਗੱਲ ਇਹ ਹੈ ਕਿ ਅੱਜ ਅਸੀਂ ਜਿਹੜਾ ਹੈ ਉਸ ਨੂੰ welcome ਕਰ ਰਹੇ ਹਾਂ, ਨਜ਼ਰੀਆ ਬਦਲਿਆ। ਤੁਸੀਂ ਕਰਿਓ ਇਸ ਗੱਲ ਦੇ ਉੱਤੇ ਕਮੈਂਟ। ਜਦੋਂ ਅੰਗਰੇਜ਼ੀ ਸ਼ਾਸਨ ਆ ਗਿਆ, ਸਭ ਪਾਸੇ ਹਨੇਰਾ ਛਾ ਗਿਆ, ਕਰਕੇ ਕੱਚਾ ਮਾਲ ਤਿਆਰ, ਧਨ ਕੀਤਾ ਭਾਰਤ ਤੋਂ ਪਾਰ। ਤਾਂ ਲਾਰਡ ਕਲਾਈਵ ਪਿਤਾਮਾ ਸੀ ਫਰੰਗੀ ਸ਼ਾਸਨ ਦਾ, ਪਲਾਸੀ ਬਕਸਰ ਜਿੱਤ ਕੇ ਯੁੱਗ ਸ਼ੁਰੂ ਕੀਤਾ ਕੁਸ਼ਾਸਨ ਦਾ। ਢਾਕੇ ਦੀ ਮਲਮਲ ਫੱਬਦੀ ਸੀ ਜੋ ਮੁੰਦਰੀ ਵਿੱਚੋਂ ਲੰਘਦੀ ਸੀ, ਲਖਨਊ ਅਤੇ ਬਨਾਰਸ ਦੀ ਬੜੀ ਹੀ ਉੱਚੀ ਸ਼ਾਨ ਸੀ। ਉੱਥੇ ਰਹਿੰਦੇ ਨਵਾਬ ਮਹਾਨ ਸੀ, ਰੱਖਦੇ ਮੂੰਹ ਦੇ ਵਿੱਚੋਂ ਪਾਨ ਸੀ, ਕਰਦੇ ਬੜਾ ਸਨਮਾਨ ਸੀ ਜਦੋਂ ਘਰ ਆਉਂਦੇ ਮਹਿਮਾਨ ਸੀ। ਇਬਾਦਤ ਤੇ ਇੱਜ਼ਤ ਇੱਕੋ ਜਿਹੀ, ਚਾਹੇ ਗੀਤਾ ਤੇ ਕੁਰਾਨ ਸੀ। ਤਾਂ ਆਹ ਸਿਸਟਮ ਜਿਹੜਾ ਸੀ ਸਾਡੇ ਭਾਰਤ ਦਾ, ਦੇਖੋ ਗੰਗਾ ਜਮਨੀ ਤਹਿਜ਼ੀਬ ਜਿਹੜੀ ਹੈ, ਇਹ ਇਸ ਦੀ ਗੱਲ ਕਰਨੀ ਬਹੁਤ ਜ਼ਰੂਰੀ। ਅੱਜ ਦੇ ਬਦਲਦੇ ਸੰਦਰਭ ਦੇ ਵਿੱਚ ਜਦੋਂ ਸਭ ਪਾਸੇ ਜਿਹੜਾ ਹੈ ਔਰ ਨਫ਼ਰਤ ਦੀ ਰਾਜਨੀਤੀ ਚੱਲਦੀ ਹੋਵੇ, ਤਾਂ ਉਸ ਸਮੇਂ ਦੇ ਵਿੱਚ ਇਹਨਾਂ ਨਵਾਬਾਂ ਦੀ ਗੱਲ ਵੀ ਕਰਨੀ ਜ਼ਰੂਰੀ ਹੈ ਜਿਨ੍ਹਾਂ ਨੇ ਗੰਗਾ ਜਮਨੀ ਤਹਿਜ਼ੀਬ ਨੂੰ ਬਣਾ ਕੇ ਰੱਖਿਆ ਤੇ ਹਿੰਦੂ ਮੁਸਲਿਮ ਭਾਈਚਾਰਾ ਜਿਹੜਾ ਸੀਗਾ ਬੜਾ ਚਰਮ ਸੀਮਾ ਤੇ ਰਿਹਾ। ਤਾਂ ਇਹ ਹੈ ਭਾਰਤ ਦਾ ਇਤਿਹਾਸ। ਫਰੀਡਮ ਸਟਰਗਲ ਦੇ ਵਿੱਚ ਜਿਹੜਾ ਹੈ ਅਸੀਂ ਗੱਲ ਕਰ ਰਹੇ ਹਾਂ। ਤਾਂ ਦੇਖੋ ਹੁਣ ਇੱਥੇ ਜਿਹੜਾ ਹੈ ਸਰਦਾਰ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਔਰ ਜਿਹੜਾ ਹੈ ਲਾਲਾ ਹਰਦਿਆਲ ਦੀ ਗੱਲ ਕਰਨੀ, ਮਦਨ ਲਾਲ ਢੀਂਗਰਾ ਦੀ ਗੱਲ ਕਰਨੀ, ਬਾਬਾ ਸੋਹਣ ਸਿੰਘ ਭਕਨਾ, ਗਦਰੀ ਬਾਬੇ ਅਤੇ ਬੱਬਰਾਂ ਦੀ ਗੱਲ ਕਰਨੀ ਵੀ ਬਹੁਤ ਜ਼ਰੂਰੀ ਹੈ। ਬੜੇ ਵੱਡੇ ਵੱਡੇ ਫਰੀਡਮ ਫਾਈਟਰਸ ਜਿਹੜੇ ਹੈ, ਇਹਨਾਂ ਤੋਂ ਇਲਾਵਾ ਅਣਗਿਣਤ ਹੀ ਹੋਏ ਹੈ ਔਰ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਅਹਿਮ ਰੋਲ ਅਦਾ ਕੀਤਾ। ਊਧਮ ਸਿੰਘ ਨੇ ਦੇਖੋ ਜਾ ਕੇ ਜਨਰਲ ਅਡਵਾਇਰ ਕਿੱਥੇ ਮਾਰਿਆ, ਬੜੀ ਵੱਡੀ ਗੱਲ ਹੈ। ਤਾਂ ਇਹ ਜਿਹੜਾ ਇਤਿਹਾਸ ਹੈ ਸਾਡਾ ਫਰੀਡਮ ਸਟਰਗਲ ਦਾ, ਇਸ ਦੇ ਵਿੱਚ ਵੀ ਪੰਜਾਬੀਆਂ ਤੇ ਸਿੱਖਾਂ ਨੇ ਜਿਹੜਾ ਅਹਿਮ ਰੋਲ ਅਦਾ ਕੀਤਾ। ਤਾਂ ਇਹ ਇੱਕ ਬਹੁਤ ਵੱਡੀ ਗੱਲ ਹੈ। ਜਦੋਂ ਅੰਗਰੇਜ਼ੀ ਸ਼ਾਸਨ ਆ ਗਿਆ, ਸਭ ਪਾਸੇ ਹਨੇਰਾ ਛਾ ਗਿਆ, ਐਸਾ ਕੀਤਾ ਕਾਰੋਬਾਰ, ਕਰਕੇ ਕੱਚਾ ਮਾਲ ਤਿਆਰ, ਧਨ ਕੀਤਾ ਭਾਰਤ ਤੋਂ ਬਾਹਰ। ਤਾਂ ਜਦੋਂ ਅੱਤ ਹੋਈ ਬਰਬਾਦੀ ਦੀ, ਜੰਗ ਸ਼ੁਰੂ ਹੋਈ ਆਜ਼ਾਦੀ ਦੀ। ਮੰਗਲ ਪਾਂਡੇ ਨੇ ਕੀਤਾ ਖੂਬ ਵਿਰੋਧ, ਫਰੰਗੀਆਂ ਨੂੰ ਫਿਰ ਦਿੱਤਾ ਸੋਧ। ਉਹ ਝਾਂਸੀ ਵਾਲੀ ਰਾਣੀ ਸੀ ਜਿਹਦੀ ਅਮਰ ਬਣੀ ਕਹਾਣੀ ਸੀ, ਯੁੱਧ ਵਿੱਚ ਸ਼ਹਾਦਤ ਪਾਈ ਸੀ, ਉਸਨੇ ਤਲਵਾਰ ਘੁਮਾਈ ਸੀ। ਭਗਤ ਸਿੰਘ ਅਤੇ ਸਰਾਭੇ ਨੂੰ ਸਹਿ ਨਾ ਸਕੇ ਊਧਮ ਦੇ ਦਾਬੇ ਨੂੰ, ਐਸਾ ਉਸਨੇ ਫਾਇਰ ਮਾਰਿਆ, ਲੰਡਨ ਜਾ ਕੇ ਅਡਵਾਇਰ ਮਾਰਿਆ। ਉਹ ਆਜ਼ਾਦੀ ਦੇ ਪਰਵਾਨੇ ਸਨ, ਲੋਕ ਉਹਨਾਂ ਦੇ ਦੀਵਾਨੇ ਸਨ। ਜਿਸ ਅਮਨ ਦਾ ਚਰਖਾ ਚਲਾਇਆ ਸੀ, ਉਹ ਮਹਾਤਮਾ ਬੜਾ ਕਹਿਲਾਇਆ ਸੀ।
ਜਿਸ ਅਮਨ ਦਾ ਚਰਖਾ ਚਲਾਇਆ ਸੀ, ਉਹ ਮਹਾਤਮਾ ਬੜਾ ਕਹਿਲਾਇਆ ਸੀ। ਸਭ ਪਾਸੇ ਮਾਰੋ ਮਾਰ ਹੋਈ, ਲੁੱਟ ਖਸੁੱਟ ਬੇਸ਼ੁਮਾਰ ਹੋਈ। ਹੁਣ ਸਮਾਂ ਸੀ ਕਤਲੋ ਗਾਰਤ ਦਾ, ਵੰਡ ਪਾਕਿਸਤਾਨ ਤੇ ਭਾਰਤ ਦਾ, ਸਭ ਪਾਸੇ ਮਾਰੋ ਮਾਰ ਹੋਈ, ਲੁੱਟ ਖਸੁੱਟ ਬੇਸ਼ੁਮਾਰ ਹੋਈ। ਦੇਸ਼ ਆਪਣੇ ਦਾ ਸੰਵਿਧਾਨ ਬਣਿਆ, ਸੀਨਾ ਉੱਚੀ ਸ਼ਾਨ ਦੇ ਨਾਲ ਤਣਿਆ। ਭੀਮ ਰਾਓ ਅੰਬੇਦਕਰ ਜੀ ਨੇ ਜੋ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਦੋਂ ਸੰਵਿਧਾਨ ਬਣਾਉਣ ਦੇ ਵਿੱਚ ਭੀਮ ਰਾਓ ਅੰਬੇਦਕਰ ਜੀ ਦਾ ਬਹੁਤ ਵੱਡਾ ਅਹਿਮ ਰੋਲ ਹੈ। ਤਾਂ ਅਸਲ ਗੱਲ ਇੱਥੇ ਹੈ, ਇਹ ਇਹ ਇੱਕ ਜਿਹੜਾ ਚੈਪਟਰ ਬੜਾ ਇੰਪੋਰਟੈਂਟ ਹੈ ਕਿ ਸਾਡਾ ਕਨਸਟੀਟਿਊਸ਼ਨ ਤਿਆਰ ਕਰਨਾ। ਔਰ ਦੂਸਰੀ ਗੱਲ ਨਾਲ ਹੈ ਕਿ ਪੰਜਾਬ ਵੰਡਿਆ ਗਿਆ ਜਾਂ ਵੰਡਿਆ ਗਿਆ। ਤਾਂ ਪੰਜਾਬ ਦੀ ਵੰਡ, ਬੰਗਾਲ ਦੀ ਵੰਡ ਭਾਰਤ ਦੀ ਆਜ਼ਾਦੀ ਦੇ ਵਿੱਚ ਉਸ ਤਰ੍ਹਾਂ ਹੀ ਹੈ ਜਿਵੇਂ ਚੰਦਰਮਾ ਦੇ ਉੱਤੇ, ਚੰਨ ਦੇ ਉੱਤੇ ਕੋਈ ਦਾਗ ਲੱਗਿਆ ਹੁੰਦਾ। ਤਾਂ ਇਹ ਆਜ਼ਾਦੀ ਦੇ ਨਾਲ ਜਿਹੜਾ ਇੱਕ ਦੁਖਾਂਤਕ ਗੱਲ ਵੀ ਜੁੜੀ। ਤਾਂ ਲੋਕ ਲੋਕਾਂ ਦੀ ਬਰਬਾਦੀ ਜਿਹੜੀ ਹੈ, ਪੰਜਾਬੀਆਂ ਦੀ ਬਰਬਾਦੀ ਜਿਹੜੀ ਹੈ, ਉਹ ਇੱਕ ਬੜਾ ਵੱਡਾ ਚੈਪਟਰ, ਇਸ ਦੇ ਉੱਤੇ ਅਲੱਗ ਗੱਲ ਕੀਤੀ ਜਾ ਸਕਦੀ ਹੈ। ਤਾਂ ਦੇਸ਼ ਆਪਣੇ ਦਾ ਸੰਵਿਧਾਨ ਬਣਿਆ, ਸੀਨਾ ਉੱਚੀ ਸ਼ਾਨ ਦੇ ਨਾਲ ਤਣਿਆ। ਹੁਣ ਝੰਡਾ ਸਾਡਾ ਤਿਰੰਗਾ ਏ, ਪਰ ਮਜ਼ਹਬ ਦੇ ਨਾਂ ਤੇ ਦੰਗਾ ਏ। ਹਰ ਨੇਤਾ ਬਦਰੰਗਾ ਏ, ਹਰ ਨੇਤਾ ਬਦਰੰਗਾ ਏ, ਹਰ ਨੇਤਾ ਬਦਰੰਗਾ ਏ। ਕਰਿਓ ਇਸ ਗੱਲ ਦੇ ਉੱਤੇ ਕਮੈਂਟ, ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਭਾਰਤ ਦਾ ਇਤਿਹਾਸ, ਕਿੱਦਾਂ ਦੀ ਲੱਗੀ ਗੱਲਬਾਤ? ਕਾਵਿ ਰੂਪ ਦੇ ਵਿੱਚ ਲਿਖਣ ਦੀ ਕੋਸ਼ਿਸ਼ ਕੀਤੀ ਹੈ, ਕੁਝ ਚੀਜ਼ਾਂ ਜ਼ਰੂਰ ਰਹਿ ਗਈਆਂ ਹੋਣਗੀਆਂ, ਤੁਸੀਂ ਕਮੈਂਟ ਕਰਕੇ ਉਹਨਾਂ ਨੂੰ ਪੂਰਾ ਕਰੋ। ਜਿਹੜੀਆਂ ਜਿਹੜੀਆਂ ਚੀਜ਼ਾਂ ਮੇਰੇ ਇਤਿਹਾਸ ਦੇ ਦੱਸਣ ਦੇ ਵਿੱਚ, ਪ੍ਰਕਿਰਿਆ ਦੇ ਵਿੱਚ ਰਹਿ ਗਈਆਂ, ਉਹਨਾਂ ਦੇ ਉੱਤੇ ਕਮੈਂਟ ਕਰਿਓ ਤਾਂ ਜੋ ਜਿਹੜਾ ਹੈ ਇਸ ਨੂੰ ਪੂਰਾ ਕੀਤਾ ਜਾ ਸਕੇ। ਦੇਖੋ, ਜਦੋਂ ਇਤਿਹਾਸ ਐਡਾ ਵੱਡਾ ਵਿਸ਼ਾਲ ਹੈ, ਚੰਦ ਮਿੰਟਾਂ ਦੇ ਵਿੱਚ ਉਸ ਨੂੰ ਸੁਣਾਉਣਾ ਤੇ ਉਸ ਨੂੰ ਕਾਵਿ ਰੂਪ ਦੇ ਵਿੱਚ ਲਿਖਣਾ ਛੋਟਾ ਕਾਰਜ ਨਹੀਂ ਹੈ। ਇਸ ਦੇ ਵਿੱਚ ਕਈ ਗਲਤੀਆਂ, ਕਈ ਖਾਮੀਆਂ ਵੀ ਰਹਿ ਚੁੱਕੀਆਂ ਹੋਣਗੀਆਂ ਤੇ ਕਈ ਗੱਲਾਂ ਜਿਹੜੀਆਂ ਨਜ਼ਰਅੰਦਾਜ਼ ਵੀ ਹੋ ਗਈਆਂ ਹੋਣਗੀਆਂ ਭੁੱਲ ਚੁੱਕ ਦੇ ਨਾਲ। ਉਮੀਦ ਕਰਦਾ ਕਿ ਤੁਹਾਨੂੰ ਇਹ ਸਾਰਾ ਵੀਡੀਓ ਚੰਗਾ ਲੱਗਿਆ ਹੋਵੇਗਾ। ਜੇ ਚੰਗਾ ਲੱਗਿਆ ਤਾਂ ਜਰੂਰ ਸ਼ੇਅਰ ਕਰਿਓ। ਸੀਕੁਐਂਸ ਦੇ ਵਿੱਚ ਇਤਿਹਾਸ ਸੁਣਾਇਆ, ਆਪਣੇ ਬੱਚਿਆਂ ਤੱਕ ਜਿਹੜਾ ਹੈ ਇਸ ਵੀਡੀਓ ਨੂੰ ਜਰੂਰ ਪਹੁੰਚਾਇਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।